PTN24 ਨਾਲ ਜੁੜ ਚੁੱਕੇ ਸਾਰੇ ਰੱਬ ਵਰਗੇ ਸਰੋਤਿਆਂ ਦਾ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਸੁਖਵਿੰਦਰ ਸਿੰਘ ਚੰਦੀ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਭਖਦੇ ਮੁੱਦੇ। ਪ੍ਰੋਗਰਾਮ ਮੰਡੇ ਟੂ ਫਰਾਈਡੇ ਹੁੰਦਾ ਜੀ। ਕੱਲ ਕੋਈ ਪ੍ਰੋਬਲਮ ਕਰਕੇ ਕੱਲ ਦੇ ਸ਼ੋਅ ਨਹੀਂ ਕਰ ਸਕੇ ਤੇ ਉਹਦਾ ਕਰਕੇ ਅਸੀਂ ਅੱਜ ਸ਼ਨੀਵਾਰ ਨੂੰ ਜਿਹੜਾ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹਾਂ, ਕਿਉਂਕਿ ਬਹੁਤ ਜ਼ਰੂਰੀ ਸੀਗਾ। ਗੱਲਾਂ ਬਾਤਾਂ ਬਹੁਤ ਜ਼ਿਆਦੀਆਂ ਕਰਨ ਵਾਲੀਆਂ ਸੀ ਤੇ ਵਿੱਚ 3 ਦਿਨ ਦਾ ਗੈਪ ਪੈ ਜਾਣਾ ਸੀਗਾ। ਇਸ ਕਰਕੇ ਢਿੱਲੋਂ ਸਾਹਿਬ ਹੋਣਾਂ ਨਾਲ ਵੀ ਸਲਾਹ ਕੀਤੀ। ਧੰਨਵਾਦ ਆ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਣਾਂ ਦਾ, ਜਿਨ੍ਹਾਂ ਨੇ ਕਿਹਾ ਵੀ ਨਹੀਂ, ਆਪਾਂ ਨੂੰ ਆਪਣੇ ਨਾਲੋਂ ਜਿਹੜੇ ਆਪਣੇ ਸਰੋਤੇ ਆ ਨਾ, ਉਹ ਜ਼ਿਆਦਾ ਜ਼ਰੂਰੀ ਆ। ਆਪਾਂ ਉਹਨਾਂ ਦੀਆਂ ਭਾਵਨਾ ਦੀ, ਅਸੀਂ ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਅੱਜ ਸ਼ਨੀਵਾਰ ਵੀ ਟਾਈਮ ਕੱਢਿਆ ਜੀ, ਤਾਂ ਇੰਡੀਆ ਦੇ ਵਿੱਚ ਅੱਜ ਸੰਡੇ ਆ। ਢਿੱਲੋਂ ਸਾਹਿਬ ਹੋਣਾਂ ਦਾ ਧੰਨਵਾਦ ਆ। ਸਟੂਡੀਓ 'ਚ ਕਾਲ ਕਰ ਲਈ, ਉਹੀ ਨੰਬਰ 905 867 2770। ਆਪਣੀ ਲਾਈਨ ਇਸ ਟਾਈਮ ਬਠਿੰਡੇ ਸ਼ਹਿਰ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਣਾਂ ਨਾਲ ਜੁੜ ਚੁੱਕੀ, ਕਰਦੇ ਨਿੱਘਾ ਸਵਾਗਤ ਜੀ। ਢਿੱਲੋਂ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ।
ਸ਼ੁਕਰੀਆ ਜੀ, ਮਿਹਰਬਾਨੀ। ਸਾਰੇ ਹੀ ਸੁਣਨ ਦੇਖਣ ਵਾਲਿਆਂ ਨੂੰ ਬਹੁਤ ਬਹੁਤ ਪਿਆਰ ਨਾਲ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਢਿੱਲੋਂ ਸਾਹਿਬ, ਕੱਲ ਥੋੜੀ ਮਜਬੂਰੀ ਪੈ ਗਈ ਸੀ, ਜੁੜ ਨਹੀਂ ਸਕੇ। ਮੈਂ ਮਾਫੀ ਚਾਹੁੰਦਾ ਕਿਉਂਕਿ ਮੈਂ ਘਰੋਂ ਆ ਗਿਆ ਸਟੂਡੀਓ ਦੇ ਬਾਹਰ ਤੇ ਸੱਚ ਹੀ ਦੱਸ ਦਿੰਦੇ ਆ ਤੇ ਚਾਬੀ ਘਰ ਭੁੱਲ ਗਿਆ। ਆ ਜਾਣ ਨੂੰ 25-26 ਮਿੰਟ ਲੱਗਣੇ ਸੀ, ਆਉਣ ਨੂੰ 25-26 ਮਿੰਟ ਲੱਗਣੇ ਸੀ, ਤਾਂ ਆਪਣਾ ਘੰਟੇ ਦਾ ਪ੍ਰੋਗਰਾਮ ਹੁੰਦਾ, ਉਹ ਸਾਰਾ ਸਿਸਟਮ ਹੀ ਖਰਾਬ ਹੋ ਗਿਆ। ਜਦੋਂ ਮੈਂ ਸਟੂਡੀਓ ਤੋਂ ਬਾਹਰ ਆਇਆ ਤੇ ਦੇਖਿਆ ਤਾਂ ਚਾਬੀ ਘਰ। ਉਹਦਾ ਕਰਕੇ ਅਸੀਂ ਦੁਬਾਰਾ ਫੇਰ ਅੱਜ ਤੁਹਾਡੇ ਨਾਲ ਜੁੜੇ ਹਾਂ ਸਾਰਿਆਂ ਨਾਲ, ਕਿਉਂਕਿ ਬਹੁਤ ਜ਼ਰੂਰੀ ਸਾਡੇ ਸਰੋਤੇ ਆ ਤੇ ਜ਼ਰੂਰ ਮਾਣ ਸਤਿਕਾਰ ਦੇਣਗੇ। ਆਪਾਂ ਚੱਲਦੇ ਜੀ। ਕੰਗਣਾ ਰਣੌਤ ਥੱਪੜ ਕਾਂਡ, ਉਹ ਇੰਨਾ ਜ਼ਿਆਦਾ ਫੇਮਸ ਹੋਇਆ, ਪੂਰੀ ਦੁਨੀਆ ਦੇ ਵਿੱਚ ਗੂੰਜਾਂ ਪੈ ਰਹੀਆਂ। ਕੁਲਵਿੰਦਰ ਕੌਰ ਨੂੰ ਵਿਧਾਨ ਸਭਾ ਦੀ ਚੋਣ ਲੜਾਉਣ ਦੇ ਵੀ ਚਰਚੇ ਚੱਲ ਪਏ। ਢਿੱਲੋਂ ਸਾਹਿਬ, ਆ ਜੌਬ ਤੋਂ ਕੱਢਣਾ ਨਹੀਂ ਕੱਢਣਾ, ਉਹ ਕੀ ਹੋਣਾ, ਕਿਉਂਕਿ ਧਾਰਾ ਤੇ ਏਡੀ ਵੱਡੀ ਹੈ ਨਹੀਂ ਗੀ, ਉਹਨੂੰ ਅਰੈਸਟ ਨਹੀਂ ਕੀਤਾ ਗਿਆ, ਪਰ ਹੁਣ ਐਡੀ ਕਸੂਤੀ ਸਥਿਤੀ ਦੇ ਵਿੱਚ ਫਸ ਗਿਆ। ਸਰਕਾਰਾਂ ਵੀ ਹੋਣਗੇ ਕੀ, ਕਿਉਂਕਿ ਬਾਲੀਵੁੱਡ ਵੀ ਕੰਗਣਾ ਰਣੌਤ ਦੇ ਮਗਰ ਨਹੀਂ ਬੋਲਿਆ। ਇੱਕ ਆ ਬੇਸ਼ਰਮ ਜਿਹਾ ਹੀ ਆ ਮੀਕਾ ਸਿੰਘ, ਉਹ ਹੀ ਬੋਲਿਆ, ਹੋਰ ਕੋਈ ਨਹੀਂ ਬੋਲਿਆ। ਪੂਰਾ ਬਾਲੀਵੁੱਡ ਚੁੱਪ ਆ ਤੇ ਕੰਗਣਾ ਰਣੌਤ ਬੜੀ ਭੜਕੀ ਆ ਬਾਲੀਵੁੱਡ ਤੇ ਵੀ ਮੇਰੇ ਹੱਕ 'ਚ ਖੜੇ ਨਹੀਂ। ਉਹ ਵੀ ਵੇਖਦੇ ਆ ਤੇਲ ਤਾਂ ਤੇਲ ਦੀ ਧਾਰ ਦੇਖਦੇ, ਉਲਟ ਸਗੋਂ ਕੁਲਵਿੰਦਰ ਕੌਰ ਦੇ ਹੱਕ 'ਚ ਖੜੇ ਆ ਜੀ ਬਾਲੀਵੁੱਡ ਵਾਲੇ। ਉਹਨਾਂ ਨੂੰ ਪਤਾ ਇਹਦੀ ਜ਼ਬਾਨ ਜਿਹੜੀ ਆ ਉਹ ਕੁਤਰ ਕੁਤਰ ਬਹੁਤ ਕਰਦੀ ਆ, ਇਹਨੂੰ ਬੋਲਣ ਦੀ ਅਕਲ ਨਹੀਂ ਗੀ। ਜਿਹੜੇ ਹੁਣ ਕਹਿੰਦੇ ਆ ਇਹਦੇ ਤਮੀਜ਼ ਦੀ ਗੱਲ ਕਰਦੇ, ਇਹਨੂੰ ਪਹਿਲਾਂ ਤਮੀਜ਼ ਸਿਖਾਉਣੀ ਚਾਹੀਦੀ, ਪਹਿਲਾਂ ਤੋਲੋ ਤੇ ਫਿਰ ਬੋਲੋ। ਜਦੋਂ ਤੁਸੀਂ ਇੰਨੀ ਚਮਚਾਗਿਰੀ ਦੀਆਂ ਹੱਦਾਂ ਲੰਘ ਜਾਂਦੇ ਆ, ਜਿੱਦਾਂ ਗੜੋਇਆ ਰੀਂਗਦਾ ਹੁੰਦਾ, ਇਦਾਂ ਰੀਂਗਣ ਲੱਗ ਪਏ ਨੇ। ਮੋਦੀ ਦੀ ਚਮਚਾਗਿਰੀ ਕਰਦੇ ਜੀ, ਕਹਿੰਦੇ 2014 ਦੇ ਵਿੱਚ ਹੀ ਕਹਿੰਦੇ ਦੇਸ਼ ਆਜ਼ਾਦ ਹੋਇਆ, ਪਹਿਲਾਂ ਗੁਲਾਮ ਹੀ ਸੀ। ਅੱਜ ਲੋਕਾਂ ਨੇ ਦਿਖਾ ਦਿੱਤਾ ਵੀ ਕਦੋਂ ਆਜ਼ਾਦ ਹੋਇਆ, ਹੁਣ 240 ਤੇ ਆ ਗਈ ਆ। ਇਹ ਸਾਰਾ ਕੁਝ ਦੇਖ ਦੂਖ ਕੇ, ਸਾਰਾ ਸੋਚ ਕੇ ਬੋਲਣਾ ਚਾਹੀਦਾ। ਨਾਲ ਨਾਲ ਬੇਇੱਜ਼ਤੀ ਜਿਹੜੀ ਆ ਬੀਜੇਪੀ ਤੇ ਨਰਿੰਦਰ ਮੋਦੀ ਦੀ ਵੀ ਬਹੁਤ ਹੋਈ ਹੈ ਜੀ। ਢਿੱਲੋਂ ਸਾਹਿਬ।
ਚੰਦੀ ਸਾਹਿਬ, ਮੈਂ ਅਕਸਰ ਇੱਕ ਗੱਲ ਕਹਿਣਾ ਹੁੰਦਾ ਕਿ ਪੰਜਾਬ ਜਿਹੜਾ ਹੈ ਬਾਕੀ ਭਾਰਤ ਨਾਲੋਂ ਵੱਖਰਾ ਹੈ।
ਜੀ।
ਤੇ ਜਦੋਂ ਮੈਂ ਪੰਜਾਬ ਦੀ ਗੱਲ ਕਰਦਾ, ਪੰਜਾਬ ਕੱਲਾ ਨਹੀਂ ਜਿਹੜਾ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਇਧਰ ਡੱਬਵਾਲੀ ਤੱਕ ਤੇ ਉਧਰ ਅੰਬਾਲੇ ਤੱਕ ਹੈ।
ਜੀ।
ਇਹ ਪੰਜਾਬ ਉਹ ਹੈ ਜਿਹੜਾ ਉਹ ਤੁਹਾਡਾ ਅਫਗਾਨਿਸਤਾਨ ਦੇ ਨਾਲ ਲੱਗਦਾ ਹੁੰਦਾ ਸੀ, ਜਿਹਨੂੰ ਅਸੀਂ ਲਹਿੰਦਾ ਪੰਜਾਬ ਕਹਿ ਦਿੰਦੇ ਹਾਂ, ਸਾਡਾ ਪਾਕਿਸਤਾਨੀ ਪੰਜਾਬ।
ਜੀ।
ਇਹ ਪੰਜਾਬ ਉਹ ਹੈ ਜਿਹਦਾ ਆਪਾਂ ਜ਼ਿਕਰ ਕਰ ਚੁੱਕੇ ਹਾਂ, ਤੇ ਇਹ ਪੰਜਾਬ ਉਹ ਹੈ ਜਿਹੜਾ ਪੰਜਾਬ ਹਰਿਆਣੇ ਨੂੰ ਨਾਲ ਲੈਂਦਾ ਹੋਇਆ ਆਪਦੀ ਕਲਾਵੇ ਦੇ ਵਿੱਚ ਦਿੱਲੀ ਨਾਲ ਜਾ ਲੱਗਦਾ ਹੈ।
ਜੀ।
ਸੋ ਇਹ ਜਿਹੜੀ ਧਰਤੀ ਹੈ, ਇਸ ਧਰਤੀ ਦਾ ਸੁਭਾਅ ਬਾਕੀ ਭਾਰਤ ਨਾਲੋਂ ਵੱਖਰਾ ਹੈ, ਕਿਉਂਕਿ ਇਹ ਜੰਗਾਂ ਯੁੱਧਾਂ ਦੇ ਵਿੱਚ ਹੀ ਸਾਰੇ ਉਲਝੇ ਰਹੇ ਹੈ। ਖੇਤੀਬਾੜੀ ਇੱਥੋਂ ਦਾ ਮੁੱਖ ਧੰਦਾ ਰਿਹਾ ਹੈ। ਜੰਗਾਂ ਯੁੱਧਾਂ ਦੇ ਵਿੱਚ ਇਹ ਕੋਈ ਚਾਅ ਨਾਲ ਨਹੀਂ ਰੁੱਝੇ ਹੁੰਦੇ ਸੀ, ਸਗੋਂ ਜਿਹੜਾ ਵੀ ਹਮਲਾਵਰ ਨਾਰਥ ਇਧਰਲੇ ਪਾਸੋਂ ਆਉਂਦਾ ਹੁੰਦਾ ਸੀ ਖਾੜੀ ਵਾਲੇ ਦੇਸ਼ਾਂ ਚੋਂ, ਅਰਬ ਕੰਟਰੀ ਚੋਂ ਕਹਿ ਲਈਏ ਆਪਾਂ, ਉਹ ਸਾਰੇ ਦੇ ਸਾਰੇ ਹਮਲਾਵਰ ਜਿਹੜੇ ਇਸੇ ਰਸਤੇ ਦੇ ਵਿੱਚ ਆਉਂਦੇ ਹੁੰਦੇ ਸੀ।
ਜੀ।
ਔਰ ਇਸੇ ਰਸਤੇ ਦੇ ਵਿੱਚ ਆਉਣ ਕਰਕੇ ਉਹ ਆਉਣ ਵੇਲੇ ਵੀ ਉਹਨਾਂ ਨਾਲ ਟਕਰਾਅ ਹੁੰਦਾ ਸੀ। ਜਦੋਂ ਬਾਕੀ ਭਾਰਤ ਦੇ ਵਿੱਚ ਲੁੱਟ ਮਾਰ ਕਰਕੇ ਲੈ ਜਾਂਦੇ ਹੁੰਦੇ ਸੀ, ਉਦੋਂ ਵੀ ਟਕਰਾਅ ਹੁੰਦਾ ਸੀ। ਲੁੱਟ ਮਾਰ ਉਹ ਕਰਦੇ ਹੁੰਦੇ ਸੀ ਬਾਕੀ ਭਾਰਤ ਦੇ ਵਿੱਚੋਂ, ਮੱਧ ਭਾਰਤ ਦੇ ਵਿੱਚੋਂ, ਤੇ ਜਦੋਂ ਪੰਜਾਬ ਕ੍ਰਾਸ ਕਰਦੇ ਸੀ, ਪੰਜਾਬ ਦੇ ਵਿੱਚ ਫਿਰ ਜਿਹੜੇ ਸਾਡੇ ਸਿੱਖ ਯੋਧੇ ਜਿਹੜੇ ਜੰਗਲਾਂ ਦੇ ਵਿੱਚ ਰਹਿੰਦੇ ਹੁੰਦੇ ਸੀ, ਉਹ ਗੁਰੀਲਾ ਐਕਸ਼ਨ ਕਰਕੇ ਉਹਨਾਂ ਤੋਂ ਸਾਰਾ ਕੁਝ ਖੋਹ ਲੈਂਦੇ ਸੀ।
ਜੀ।
ਔਰ ਜਿਹਦੀ ਸਭ ਤੋਂ ਵੱਡੀ ਮਿਸਾਲ ਜਿਹੜੀ ਹੈਗੀ ਆ ਸੋਮ ਮੰਦਿਰ ਦੇ, ਸੋਮਨਾਥ ਮੰਦਿਰ ਦੇ ਜਿਹੜੇ ਦਰਵਾਜ਼ੇ ਸੀ ਉਹ ਦਰਬਾਰ ਸਾਹਿਬ ਨੂੰ ਲੱਗੇ ਸੀ।
ਜੀ।
ਮੈਂ ਉਹ ਮਿਸਾਲ ਦਿੰਦਾ, ਇਹ ਉਹ ਪੰਜਾਬ ਹੈ।
ਜੀ।
ਸੋ ਇਸ ਪੰਜਾਬ ਦੇ ਵਿੱਚ ਜਿਹੜੇ ਲੋਕ ਪੈਦਾ ਹੋਣ ਵਾਲੇ ਆ ਉਹ ਬੜੇ ਗੈਰਤਮੰਦ ਹੈ। ਮੰਨਿਆ ਸਾਡੇ ਵਿੱਚ ਬਹੁਤ ਸਾਰੇ ਲੋਕ ਇਹੋ ਜਿਹੇ ਵੀ ਹੈਗੇ ਆ ਜਿਹੜੇ ਥੋੜੀ ਜਿਹੀ ਖੁਦਗਰਜ਼ੀ ਦੀ ਖਾਤਰ ਮੌਕਾ ਪ੍ਰਸਤੀ ਕਰ ਜਾਂਦੇ ਆ।
ਜੀ।
ਇਹ ਜੇ ਮੈਂ ਕਈ ਵਾਰੀ ਕਹਿਣਾ ਹੁੰਦਾ ਇੱਕ ਨੇਸ਼ਨ ਦੇ ਤੌਰ ਦੇ ਉੱਤੇ, ਇੱਕ ਭਾਈਚਾਰੇ ਦੇ ਤੌਰ ਦੇ ਉੱਤੇ ਅਸੀਂ ਬਹੁਤੇ ਜਿਹੜੇ ਹੈਗੇ ਆ, ਆਪਾਂ ਕਹਿ ਸਕਦੇ ਆ ਵੀ ਉਹ ਇੱਕ ਮੁੱਠ ਨਾ ਹੋ ਕੇ, ਜਾਂ ਅਸੀਂ ਬਹੁਤੇ ਜਿਹੜੇ ਹੈਗੇ ਉਹੋ ਜਿਹੇ ਨਹੀਂ ਜੋ ਹੋਣੇ ਚਾਹੀਦੇ ਆ, ਜਿਹੋ ਜਿਹਾ ਭਾਈਚਾਰਾ ਹੈ। ਪਰ ਵਿਅਕਤੀਗਤ ਤੌਰ ਦੇ ਉੱਤੇ ਮੈਂ ਦੇਖਦਾ ਕਿ ਇੱਥੇ ਸ਼ਹੀਦ ਕਰਤਾਰ ਸਿੰਘ ਸਰਾਭਾ ਵੀ ਹੈਗਾ, ਇੱਥੇ ਸਰਦਾਰ ਊਧਮ ਸਿੰਘ ਵੀ ਹੈਗਾ, ਇੱਥੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਰੀ ਵੀ ਹੈਗੇ। ਇੱਥੇ ਜੇ ਆਪਾਂ ਦੇਖੀਏ ਤੇ ਮੱਸਾ ਰੰਗੜ ਹੋਰੀ ਵੀ, ਜਿਨ੍ਹਾਂ ਨੇ ਮੱਸਾ ਰੰਗੜ ਦਾ ਜਿਨ੍ਹਾਂ ਨੇ ਸਿਰ ਵੱਢਿਆ ਸੀ, ਸੁੱਖਾ ਸਿੰਘ ਤੇ ਮਹਿਤਾਬ ਸਿੰਘ ਹੋ ਗਏ।
ਜੀ।
ਇੱਥੇ ਬੇਅੰਤ ਸਿੰਘ ਵੀ ਹੋ ਗਿਆ, ਤੇ ਬੇਅੰਤ ਸਿੰਘ ਤੋਂ ਬਾਅਦ ਇੱਥੇ ਸੁੱਖਾ ਜਿੰਦਾ ਵੀ ਹੋ ਗਏ। ਤੇ ਜੇ ਆਪਾਂ ਫਾਈਨਲ ਦੇ ਉੱਤੇ ਆ ਜਾਈਏ ਤੇ ਇੱਥੇ ਕੁਲਵਿੰਦਰ ਕੌਰ ਵੀ ਹੈਗੀ ਹੈ।
ਜੀ।
ਪਰ ਇਹਦੇ ਤੇ ਮੈਂ ਹੁਣ ਕਿਉਂ ਕੁਲਵਿੰਦਰ ਕੌਰ ਦਾ ਉਚੇਚੇ ਤੌਰ ਤੇ ਜ਼ਿਕਰ ਕੀਤਾ, ਉਹ ਇਸ ਕਰਕੇ ਕੀਤਾ ਹੈ ਕਿਉਂਕਿ ਇੱਕ ਕਨ੍ਹਈਆ ਮਿੱਤਲ ਹੈ, ਉਹ ਹਿੰਦੂਇਜ਼ਮ ਦਾ ਬਹੁਤ ਵੱਡਾ ਮੁਦਈ ਹੈ।
ਜੀ।
ਉਹ ਰਾਮ ਮੰਦਿਰ ਬਣਾਉਣ ਦਾ ਅਯੁੱਧਿਆ ਦਾ ਬਹੁਤ ਵੱਡਾ ਫੈਨ ਹੈ। ਔਰ ਉਹਨੇ ਇੱਕ ਮਹੀਨਾ ਪੰਜਾਬ ਦੇ ਵਿੱਚ ਜਿਹੜਾ ਹੈਗਾ ਕੀਰਤਨ ਦੇ ਰੂਪ ਦੇ ਵਿੱਚ ਪ੍ਰਚਾਰ ਕੀਤਾ ਹੈ, ਜਿਹੜਾ ਕੀਰਤਨ ਉਹ ਕਰਦੇ ਹੁੰਦੇ ਆ ਆਪਣੇ ਵਾਲੇ ਹਿਸਾਬ 'ਚ, ਜਿਹਨੂੰ ਉਹ ਜਾਗਰਣ ਕਹਿ ਦਿੰਦੇ ਆ। ਔਰ ਉਹਦਾ ਇੱਕ ਗੀਤ ਸੀਗਾ, "जो राम को लाए हैं हम उनको लाएंगे।"
ਜੀ।
ਭਾਵ ਨਰਿੰਦਰ ਮੋਦੀ ਤੇ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਆਵਾਂਗੇ। ਮਹੀਨਾ ਭਰ ਉਹਨੇ ਪੰਜਾਬ ਦੇ ਵਿੱਚ ਪ੍ਰਚਾਰ ਕੀਤਾ ਹੈ ਔਰ ਪ੍ਰਚਾਰ ਕਰਨ ਤੋਂ ਬਾਅਦ ਕੱਲ ਜਦੋਂ ਕਿਸੇ ਆਪਣੇ ਟਿਕਾਣੇ ਤੇ ਸੀ ਤੇ ਕੁਝ ਮਿੱਤਰਾਂ ਨੇ ਉਹਦੇ ਨਾਲ ਇੰਟਰਵਿਊ ਕੀਤੀ ਵੀ ਤੂੰ ਇਹਦੇ ਬਾਰੇ ਕੀ ਕਹਿਣਾ ਚਾਹੁੰਦਾ?
ਜੀ।
ਕੰਗਣਾ ਵੱਲੋਂ ਤੇ ਉਹਦੇ ਸਾਰਾ ਜਿਹੜਾ ਲੁੰਗ ਲਾਣਾ ਤੇ ਉਹਦੇ ਪਰਿਵਾਰ ਵੱਲੋਂ ਇਸ ਚੀਜ਼ ਨੂੰ ਖਾਲਿਸਤਾਨੀਆਂ ਨਾਲ ਜੋੜਿਆ ਜਾ ਰਿਹਾ ਹੈ, ਇਸ ਚੀਜ਼ ਨੂੰ ਅੱਤਵਾਦੀਆਂ ਨਾਲ ਜੋੜਿਆ ਜਾ ਰਿਹਾ, ਇਹਨੂੰ ਦਹਿਸ਼ਤਗਰਦਾਂ ਨਾਲ ਜੋੜਿਆ ਜਾ ਰਿਹਾ, ਤੂੰ ਇਹਨੂੰ ਕੀ ਕਹਿੰਦਾ?
ਜੀ।
ਤੇ ਉਹ ਕਹਿੰਦਾ ਇਹ ਲੋਕ ਦਹਿਸ਼ਤਗਰਦ ਨਹੀਂ, ਇਹ ਅੱਤਵਾਦੀ ਨਹੀਂ, ਇਹ ਤਾਂ ਬਹੁਤ ਵਧੀਆ ਬੰਦੇ ਹੈ। ਉਹ ਕਹਿੰਦਾ ਮੈਂ ਪੰਜਾਬ ਦੇ ਵਿੱਚ ਜਿਹੜੀ ਚੀਜ਼ ਦੇਖੀ ਹੈ, ਮੈਂ ਮੰਦਿਰ ਵੀ ਦੇਖੇ ਹੈ ਤੇ ਗੁਰਦੁਆਰੇ ਵੀ ਦੇਖੇ ਹੈ।
ਜੀ।
ਮੈਂ ਸਿੱਖ ਕਿਸਾਨਾਂ ਦੇ ਘਰਾਂ ਦੇ ਵਿੱਚ ਤੁਸੀਂ ਜਾ ਕੇ ਦੇਖੋ ਤਾਂ ਇਉਂ ਲੱਗਦਾ ਹੈ ਜਿਵੇਂ ਤੁਸੀਂ ਆਪਣੇ ਘਰ ਆ ਗਏ ਹੁੰਦੇ ਹੋ।
ਜੀ।
ਸਾਰਾ ਪਿੰਡ ਤੁਹਾਡੀ ਇੱਜ਼ਤ ਕਰਦਾ, ਭਾਈਚਾਰਾ ਬਹੁਤ ਮਜ਼ਬੂਤ ਹੈ। ਤੇ ਜਿਹੜੀ ਉਹਨੇ ਫਿਰ ਵੱਡੀ ਗੱਲ ਕਹੀ, ਉਹ ਕਹਿੰਦਾ ਮੈਂ ਮਹੀਨਾ ਭਰ ਅਯੁੱਧਿਆ ਦਾ ਪ੍ਰਚਾਰ ਕਰਦਾ ਰਿਹਾ, ਪੰਜਾਬ 'ਚ ਸਾਨੂੰ ਚੰਗੀ ਵੋਟ ਮਿਲ ਗਈ ਭਾਰਤੀ ਜਨਤਾ ਪਾਰਟੀ ਨੂੰ।
ਜੀ।
ਪਰ ਗੱਲ ਇਹ ਹੈ, ਕਹਿੰਦਾ ਪੰਜਾਬ ਦੇ ਸਿੱਖ ਜਿਹੜੇ ਹੈਗੇ ਆ, ਪੰਜਾਬ ਦੇ ਜਿਹੜੇ ਪੰਜਾਬੀ ਹੈ, ਜਿਹਨੂੰ ਮੈਂ ਪੰਜਾਬੀ, ਜਦੋਂ ਪੰਜਾਬੀਆਂ ਦੀ ਮੈਂ ਗੱਲ ਕਰਦਾ, ਇਹਦਾ ਇਹ ਨਹੀਂ ਕਿ ਸਿੱਖ ਘੱਟ ਗਏ ਉਹਦੇ ਚੋਂ, ਉਹ ਵੀ ਸਿੱਖ ਹੀ ਹੈ। ਕਹਿੰਦਾ ਜਿਹੜੇ ਪੰਜਾਬੀ ਹੈ, ਪੰਜਾਬੀਆਂ ਦੀ ਤੇ ਸਿੱਖਾਂ ਦੀ ਫਿਤਰਤ ਇਹ ਹੈ ਕਿ ਜਦੋਂ ਇਹਨਾਂ ਦੇ ਕਿਸੇ ਬੰਦੇ ਨਾਲ ਧੱਕਾ ਹੁੰਦਾ ਨਾ, ਫਿਰ ਇਹ ਇਸ ਕਦਰ ਇਕੱਠੇ ਹੋ ਜਾਂਦੇ ਆ ਕਿ ਉਹਨੂੰ ਜੇਲ੍ਹਾਂ 'ਚ ਬੈਠੇ ਨੂੰ ਵੀ ਜਿਤਾ ਦਿੰਦੇ ਆ।
ਜੀ।
ਉਹਨੇ ਅੰਮ੍ਰਿਤਪਾਲ ਸਿੰਘ ਦੀ ਮਿਸਾਲ ਦਿੱਤੀ। ਉਹ ਤੋਂ ਅੱਗੇ ਗੱਲ ਆਪਾਂ ਜਾਈਏ, ਸ਼ਾਇਦ ਕਨ੍ਹਈਆ ਮਿੱਤਲ ਨੂੰ ਇਹ ਨਹੀਂ ਪਤਾ ਹੋਣਾ ਕਿ ਉਹ ਤੋਂ ਪਹਿਲਾਂ ਸਿਮਰਜੀਤ ਸਿੰਘ ਮਾਨ ਨੂੰ ਵੀ ਜੇਲ੍ਹ ਦੇ ਵਿੱਚੋਂ ਬੈਠੇ ਨੂੰ ਛੁਡਾਇਆ ਸੀ।
ਬਿਲਕੁਲ ਜੀ।
ਵੋਟਾਂ ਪਾ ਕੇ, ਵੋਟਾਂ ਦੇ ਜ਼ੋਰ ਨਾਲ, ਬੰਦੂਕਾਂ ਦੇ ਜ਼ੋਰ ਨਾਲ ਨਹੀਂ। ਅਤਿੰਦਰਪਾਲ ਸਿੰਘ ਨੂੰ ਵੀ ਛੁਡਵਾਇਆ ਸੀ ਵੋਟਾਂ ਦੇ ਜ਼ੋਰ ਨਾਲ। ਹੁਣ ਅੰਮ੍ਰਿਤਪਾਲ ਸਿੰਘ ਨੂੰ ਵੀ ਛੁਡਵਾਇਆ ਜਾ ਸਕਦਾ ਵੋਟਾਂ ਦੇ ਜ਼ੋਰ ਨਾਲ।
ਬਿਲਕੁਲ ਜੀ।
ਪਰ ਜਿਹੜੀ ਅਗਲੀ ਗੱਲ ਆ ਗਈ, ਅਗਲੀ ਗੱਲ ਇਹ ਆ ਗਈ ਕਿ ਕੁਲਵਿੰਦਰ ਕੌਰ ਦਾ ਕੇਸ ਹੈ। ਮੇਰੇ ਸਾਹਮਣੇ ਇਸ ਵੇਲੇ ਦੋ ਜਿਹੜੇ ਹੈਗੇ ਆ ਉਹ ਪੀਸ ਪਏ ਹੈ।
ਜੀ।
ਇੱਕ ਪੀਸ ਹੈਗਾ ਕੁਲਵਿੰਦਰ ਕੌਰ ਦਾ।
ਜੀ।
ਕੁਲਵਿੰਦਰ ਕੌਰ ਨੇ ਟਵੀਟ ਕੀਤਾ, ਜਿਹਨੂੰ ਆਪਾਂ ਅੱਜ ਕੱਲ੍ਹ ਐਕਸ ਕਹਿ ਦਿੰਦੇ ਆ। ਉਹ ਕਹਿੰਦੀ ਹੈ, मुझे नौकरी की फिक्र नहीं है, माँ की इज्जत पर ऐसी हजारों नौकरियां कुर्बान है।
ਜੀ।
ਕੁਲਵਿੰਦਰ ਕੌਰ ਇਹ ਗੱਲ ਕਹਿੰਦੀ ਹੈ। ਇਹ ਹੁਣ ਉਹਨੂੰ ਕਿਉਂ ਕਹਿਣਾ ਪਿਆ? ਇਹ ਤੋਂ ਪਹਿਲਾਂ ਤੁਸੀਂ ਦੇਖ ਲਓ ਕਿ ਇਹ ਤੋਂ ਪਹਿਲਾਂ ਕਿਸਾਨ ਅੰਦੋਲਨ ਦੇ ਚੱਲਦਿਆਂ ਇਸੇ ਕੰਗਣਾ ਰਣੌਤ ਨੇ ਕੀ ਕਿਹਾ ਸੀ, ਇਹ ਅੰਗਰੇਜ਼ੀ ਚ ਹੈ, ਮੈਂ ਪੜ੍ਹ ਕੇ ਸੁਣਾ ਦੇਣਾ, ਬਾਅਦ ਚ ਅਨੁਵਾਦ ਕਰ ਦਿਆਂਗੇ।
ਜੀ।
Ha ha ha, she is the same lady who featured in a Time magazine for being the most powerful Indian, and she is available in 100 rupees. ਆ ਪੜ੍ਹੋ, she is available in 100 rupees.
ਜੀ।
Pakistani journalists have hijacked international PR for India in an embarrassing way. We need our people to speak for us intentionally. ਲਓ ਜੀ, ਕਹਿੰਦੀ ਇਹ ਉਹ ਬੀਬੀ ਹੈ ਜਿਹੜੀ ਬੀਬੀ ਕਹਿੰਦੀ 100-100 ਰੁਪਏ ਦੇ ਵਿੱਚ ਜਿਹੜੀਆਂ ਮਿਲ ਜਾਂਦੀਆਂ।
ਬਿਲਕੁਲ।
ਇਹਨੂੰ ਹੁਣ ਤੁਸੀਂ ਇਹ ਦੇਖੋ ਕਿ ਇਹ ਦਾਦੀ ਹੈ, ਇਹ ਉਹਦੀ ਇਹ ਗੱਲ ਕਰੀ, ਕਿਸੇ ਔਰਤ ਬਾਰੇ ਇਹ ਗੱਲ ਕਹਿਣੀ, ਮੇਰਾ ਖਿਆਲ ਹੈ ਇਦੂੰ ਵੱਡੀ ਤਾਂ ਕਿਸੇ ਮਾਂ ਦੀ, ਕਿਸੇ ਦਾਦੀ ਦੀ, ਕਿਸੇ ਦੇਵੀ ਦੀ, ਮੈਂ ਸ਼ਬਦ ਦੇਵੀ ਦੀ ਗੱਲ ਕਰਦਾ, ਸਾਡੀਆਂ ਬੱਚੀਆਂ ਤੋਂ ਲੈ ਕੇ ਦਾਦੀਆਂ ਪੜਦਾਦੀਆਂ ਤੱਕ, ਐਦੂੰ ਵੱਡੀ ਉਹਨਾਂ ਦੀ ਇਨਸਲਟ ਕੀ ਹੈ?
ਜੀ ਜੀ ਜੀ
ਤੇ ਜੇ ਉਸ ਪਰਿਵਾਰ ਦੇ ਵਿੱਚ ਪੈਦਾ ਹੋਈ ਇੱਕ ਕੁੜੀ ਜਿਹਨੇ ਉਸ ਇਲਾਕੇ ਦੇ ਵਿੱਚ ਜਾ ਕੇ ਦੇਖੀ, ਇੱਕ ਕਪੂਰਥਲੇ ਦੇ ਇਲਾਕੇ ਦੇ ਵਿੱਚ, ਕੱਲ ਮੈਂ ਉਹਦੀ ਮਾਂ ਦੀ ਇੰਟਰਵਿਊ ਸੁਣ ਰਿਹਾ ਸੀ ਕਿ ਜਦੋਂ ਇੱਥੇ ਚੋਆਂ ਦੇ ਵਿੱਚੋਂ ਪਾਣੀ ਵਗਿਆ ਹੁੰਦਾ ਸੀ, ਖੇਤਾਂ ਦੇ ਵਿੱਚ ਪਾਣੀ ਫਿਰਦਾ ਹੁੰਦਾ ਸੀ, ਨੰਗੇ ਪੈਰੀ ਤੇ ਆਪਣੀ ਸਲਵਾਰ ਚੱਕ ਚੱਕ ਕੇ ਵਿਚਾਰੀ ਪੜਨ ਜਾਂਦੀ ਹੁੰਦੀ ਸੀ।
ਜੀ ਜੀ
ਉਸ ਕੁੜੀ ਦੇ ਜੇ ਖਾਨਦਾਨ ਵੱਲ ਗੱਲ ਕਰੀਏ ਤੇ ਉਹਦੇ ਤਾਏ ਚਾਚੇ ਜਿਹੜੇ ਹੈਗੇ ਉਹ ਸਾਰੇ ਦੇ ਸਾਰੇ ਆਰਮੀ ਦੇ ਵਿੱਚ ਰਹੇ ਹੈ। 1965 ਤੇ 71 ਦੀ ਜੰਗ ਦੇ ਵਿੱਚ ਉਹਦੇ ਜਿਹੜੇ ਵੱਡੇ ਵਡੇਰਿਆਂ ਨੇ ਜੰਗਾਂ ਲੜ ਕੇ ਤੇ ਜੰਗਾਂ ਜਿੱਤੀਆਂ।
ਜੀ।
ਔਰ ਉਹਦੀ ਮਾਂ ਦੱਸਦੀ ਸੀ ਕਿ ਉਹਦਾ ਇੱਕ ਤਾਇਆ ਜਿਹੜਾ ਹੈਗਾ ਉਹ ਉਧਰਲੇ ਪਾਸੇ ਤੁਹਾਡੇ ਕਸ਼ਮੀਰ ਵਾਲੇ ਪਾਸੇ ਪਿੱਪਲਾਂ ਦੇ ਪੱਤੇ ਖਾ ਖਾ ਕੇ ਗੁਜ਼ਾਰਾ ਕਰਦਾ ਰਿਹਾ ਉਸ ਲੜਾਈ ਦੇ ਵਿੱਚ।
ਜੀ।
ਹੁਣ ਜਿਹੜੀ ਉਸ ਖਾਨਦਾਨ ਨਾਲ ਸੰਬੰਧਿਤ ਹੋਵੇ, ਜਿਹਦੀ 17 ਸਾਲ ਦੀ ਸਰਵਿਸ ਹੋਵੇ, ਜਿਹਦਾ ਪਤੀ ਵੀ ਉਹਦੇ ਨਾਲ ਹੋਵੇ, ਉਹਨੇ ਮੈਰਿਜ ਜਿਹੜੀ ਹੈਗੀ ਇਸ ਕਸ਼ਮੀਰ 'ਚ ਕਰਾਈ ਸੀ ਜਦੋਂ ਕਸ਼ਮੀਰ ਦੇ ਵਿੱਚ ਤਾਇਨਾਤ ਸੀਗੀ, ਦੋ ਉਹਦੇ ਬੱਚੇ ਹੋਣ ਔਰ 17 ਸਾਲਾਂ ਦੇ ਵਿੱਚ ਉਹਦਾ ਰਿਕਾਰਡ ਜਿਹੜਾ ਹੈਗਾ ਬਿਲਕੁਲ ਸਾਫ਼ ਹੈ।
ਜੀ।
ਉਹਦਾ DIG ਜਿਹੜਾ ਹੈਗਾ ਕੰਗਣਾ ਰਣੌਤ ਨੂੰ ਮਿਲ ਕੇ ਆਇਆ, ਉਹ ਕਹਿੰਦਾ ਕੁੜੀ ਤਾਂ ਬਹੁਤ ਵਧੀਆ, ਉਸ ਕੁੜੀ ਨੇ ਤਾਂ ਉਹਦੀ ਕੁੜੀ ਦੀ ਸਰਵਿਸ ਜਿਹੜੀ ਹੈ ਬੇਦਾਗ ਹੈ, ਉਹਦੇ ਘਰ ਵਾਲਾ ਬੜਾ ਵਧੀਆ, ਉਹਦਾ ਪਰਿਵਾਰ ਬੜਾ ਵਧੀਆ, ਉਹਦੇ ਦੋ ਛੋਟੇ ਛੋਟੇ ਬੱਚੇ 5, 6, 7 ਸਾਲ ਦੇ ਔਰ ਬੜੀ ਅੱਛੀ ਹੈ। ਇਹ ਗੱਲ ਕਹਿ ਕੇ ਜਦੋਂ ਉਹ ਕਹਿੰਦਾ ਤਾਂ ਫੇਰ ਹੁਣ ਤੁਸੀਂ ਦੱਸੋ ਵੀ ਇਹਦੇ ਵਿੱਚ ਜੇ ਕੰਗਣਾ ਰਣੌਤ ਨੇ ਜੇ ਇਹ ਗੱਲ ਕਹੀ, ਅੱਜ ਸਾਰੇ ਭੌਂਕੀ ਜਾਂਦੇ ਆ ਕਿ ਕੰਗਣਾ ਰਣੌਤ ਨਾਲ ਚੁਣੀ ਹੋਈ ਪਾਰਲੀਮੈਂਟ ਦੀ ਮੈਂਬਰ ਆ ਜੀ, ਉਹਦੇ ਨਾਲ ਆਹ ਕੀਤਾ, ਉਹਦੇ ਨਾਲ ਆਹ ਕੀਤਾ।
ਜੀ
ਇੰਦਰਾ ਗਾਂਧੀ ਵੀ ਤਾਂ ਚੁਣੀ ਹੋਈ ਪ੍ਰਧਾਨ ਮੰਤਰੀ ਸੀ।
ਜੀ ਜੀ।
ਇਹ ਜੇ ਚੁਣੇ ਹੋਏ ਬੰਦੇ ਇਸ ਤਰ੍ਹਾਂ ਕਰਨਗੇ ਤੇ ਉਹਦਾ ਇੰਡੀਅਨ ਸਟੇਟ ਜਾਂ ਇੰਡੀਆ ਦੀ ਪੋਲਿਟਿਕਸ ਦਾ ਨੋਟਿਸ ਨਾ ਲਊਗੀ ਤੇ ਫਿਰ ਅਸੀਂ ਕੀ ਕਰਾਂਗੇ?
ਜੀ
ਫਿਰ ਇੱਥੇ ਕੁਲਵਿੰਦਰ ਵੀ ਪੈਦਾ ਹੋਊ, ਇੱਥੇ ਸੁੱਖੇ ਜਿੰਦੇ ਵੀ ਪੈਦਾ ਹੋਣਗੇ।
ਬਿਲਕੁਲ।
ਕਿਉਂ ਪੈਦਾ ਹੋਣਗੇ? ਮੈਨੂੰ ਇਸ ਕਰਕੇ ਕਹਿਣਾ ਪੈਂਦਾ ਕਿ ਜਦੋਂ ਆਹ ਗੱਲ ਕਹੀ ਸੀ ਕਿ ਇਹ ਔਰਤਾਂ 100-100 ਰੁਪਈਏ ਦੇ ਵਿੱਚ ਅਵੇਲੇਬਲ ਹੈ, ਉਹਨੇ ਇਹ ਨਹੀਂ ਕਿਹਾ ਕਿ ਅੰਦੋਲਨਕਾਰੀ ਹੈ।
ਜੀ ਜੀ।
ਸਾਡੇ ਪ੍ਰਧਾਨ ਮੰਤਰੀ ਨੇ ਕਿਸਾਨਾਂ ਨੂੰ ਕੀ ਕਿਹਾ ਸੀ? ਅੰਦੋਲਨ ਜੀਵੀ।
ਜੀ।
ਜੇ ਪ੍ਰਧਾਨ ਮੰਤਰੀ ਅੰਦੋਲਨ ਜੀਵੀ ਕਹਿੰਦਾ ਹੈ, ਇੱਕ ਫਿਲਮੀ ਐਕਟਰੈਸ ਜਿਹਨੂੰ ਵਾਈ ਸਿਕਿਉਰਿਟੀ ਦਿੱਤੀ ਬਾਅਦ ਦੇ ਵਿੱਚ, ਉਹ ਸਾਡੀਆਂ ਮਾਵਾਂ ਭੈਣਾਂ ਦੀ ਐਡੀ ਇਨਸਲਟ ਕਰਦੀ ਹੈ, ਤੇ ਫਿਰ ਅਸੀਂ ਕਰਾਂਗੇ ਕੀ?
ਜੀ।
ਕੀ ਪ੍ਰਧਾਨ ਮੰਤਰੀ ਦਾ ਮੂੰਹ ਟੁੱਟ ਗਿਆ ਸੀ? ਮੈਨੂੰ ਹੁਣ ਬੋਲਣਾ ਪੈ ਰਿਹਾ ਸਖਤੀ ਨਾਲ। ਪ੍ਰਧਾਨ ਮੰਤਰੀ ਨੇ ਉਦੋਂ ਕਿਉਂ ਨਹੀਂ ਕਿਹਾ ਕਿ ਇਹ ਮਾਈ ਭਾਗੋ ਵੀ ਇਸ ਭਾਈਚਾਰੇ ਦੇ ਵਿੱਚੋਂ ਆਉਂਦੀ, ਇਹਦੇ ਵਿੱਚੋਂ ਬਹੁਤ ਸ਼ਰਨ ਕੌਰ ਹੋਰੀ ਵੀ ਇਹਨਾਂ ਚੋਂ ਆਉਂਦੀਆਂ, ਇਸ ਭਾਈਚਾਰੇ ਬਾਰੇ ਤੂੰ ਇਤਰਾਜ਼ਯੋਗ ਟਿੱਪਣੀ ਕਿਉਂ ਕੀਤੀ?
ਜੀ
ਕੀ ਭਾਰਤੀ ਜਨਤਾ ਪਾਰਟੀ ਦਾ ਜਗਤ ਪ੍ਰਕਾਸ਼ ਨੱਡਾ ਜਿਹੜਾ ਹਿਮਾਚਲ ਪ੍ਰਦੇਸ਼ ਦਾ ਹੈ, ਉਹ ਪੰਜਾਬ ਦੀ ਹਿਸਟਰੀ ਤੋਂ ਵਾਕਫ ਨਹੀਂ, ਉਹ ਕਿਉਂ ਨਹੀਂ ਬੋਲਿਆ? ਕੀ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦੇ ਲੀਡਰ ਕਿਉਂ ਨਹੀਂ ਬੋਲੇ? ਜਦੋਂ ਤੁਸੀਂ ਇੱਕ ਭਾਈਚਾਰੇ ਨੂੰ ਇਸ ਤਰ੍ਹਾਂ ਬੇਇੱਜ਼ਤ ਕਰੋਗੇ, ਇਨਸਲਟ ਕਰੋਗੇ, ਤਾਂ ਫਿਰ ਚੰਦੀ ਸਾਹਿਬ ਚ ਕੁਲਵਿੰਦਰ ਪੈਦਾ ਹੋਣਗੀਆਂ।
ਜੀ
ਹੁਣ ਕੁਲਵਿੰਦਰ ਦੇ ਖਿਲਾਫ ਕੇਸ ਰਜਿਸਟਰ ਹੋ ਗਿਆ, ਕੇਸ ਰਜਿਸਟਰ ਕੀਤਾ ਉਹਦੇ ਖਿਲਾਫ 323, 341।
ਜੀ।
ਸ਼ਰਮ ਦੀ ਗੱਲ ਆ ਵੀ ਇਹ ਕੇਸ ਰਜਿਸਟਰ ਕਿਹਨੇ ਕੀਤਾ ਜੀ? ਇਹ ਪੰਜਾਬ ਪੁਲਿਸ ਨੇ ਕੀਤਾ ਹੈ। ਪੰਜਾਬ ਪੁਲਿਸ ਦਾ ਜਿਹੜਾ ਏਅਰਪੋਰਟ ਥਾਣਾ, ਉੱਥੇ ਕੇਸ ਰਜਿਸਟਰ ਹੋਇਆ। ਸਰਦਾਰ ਭਗਵੰਤ ਸਿੰਘ ਮਾਨ ਜੀ,
ਜੀ।
ਤੁਸੀਂ ਇਹ ਦੇਖੋ ਕਿ ਤੁਹਾਡੇ ਨਾਲ ਹੋਈ ਕੀ ਹੈ, 13-0 ਤੋਂ ਤੁਸੀਂ 3 ਤੇ ਆ ਗਏ ਹੋ।
ਬਿਲਕੁਲ ਜੀ।
ਤੇ ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਇਹਦਾ ਮਤਲਬ ਹੈ ਕਿ ਜੋ ਕੁਛ ਇਸ ਵੇਲੇ ਪੰਜਾਬ ਦੇ ਵਿੱਚ ਹੋ ਰਿਹਾ ਹੈ, ਜੇ ਆਪਾਂ ਇਹ ਗੱਲ ਕਹਿੰਦੇ ਕਿ ਪੰਜਾਬ ਦੇ ਵਿੱਚ ਗਰਮ ਹਵਾਵਾਂ ਚੱਲਣੀਆਂ ਸ਼ੁਰੂ ਹੋ ਗਈਆਂ, ਇਹਦੀ ਜ਼ਿੰਮੇਵਾਰੀ ਕਿਹਦੀ ਹੈ?
ਹੂੰ ਹੂੰ
ਇਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ, ਖਾਸ ਕਰਕੇ ਮੈਂ ਕਹੂੰਗਾ ਭਗਵੰਤ ਮਾਨ ਜੀ ਤੁਹਾਡੀ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਹੈ।
ਜੀ।
ਤੁਸੀਂ ਜੋ ਕੇਸ ਬਣਾਉਣੇ ਸੀ ਬਣਾ ਦਿੰਦੇ, 20 ਕੇਸ ਹੋਰ ਬਣਾ ਦਿੰਦੇ ਅੰਮ੍ਰਿਤਪਾਲ ਤੇ।
ਜੀ।
ਤੁਸੀਂ ਉਹ ਨਿਊਲੀ ਵੈਡਡ ਜਿਹੜੀ ਹੈਗੀ ਹੈ ਲੜਕੀ, ਉਹਦੇ ਨਾਲ ਐਡੀ ਬੇਇਨਸਾਫੀ ਕੀਤੀ ਹੈ ਕਿ ਉਹਨੂੰ ਮੁਲਾਕਾਤ ਕਰਨ ਵਾਸਤੇ ਡਿਬਰੂਗੜ੍ਹ ਜਾਣਾ ਪੈਂਦਾ।
ਹੂੰ
ਉਹਨੂੰ ਤੁਸੀਂ ਜਿਹੜਾ ਹੈਗਾ ਪੰਜਾਬ ਦੀ ਜੇਲ੍ਹ ਵਿੱਚ ਕਿਉਂ ਨਹੀਂ ਰੱਖਿਆ? ਜਦੋਂ ਤੁਸੀਂ ਰਾਏ ਮਸ਼ਵਰਾ ਕਰਕੇ ਪੰਜਾਬ ਦੀ ਜੇਲ੍ਹ ਦੇ ਵਿੱਚੋਂ ਉਸ ਬੰਦੇ ਨੂੰ ਡਿਬਰੂਗੜ੍ਹ ਭੇਜੋਗੇ NSA ਲਾ ਕੇ, ਤੇ ਉਸ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠਾ ਉਹਦਾ ਭਾਈਚਾਰਾ, ਜਿਵੇਂ ਕਨਈਆ ਕਹਿੰਦਾ, ਉਹਨੂੰ ਪਾਰਲੀਮੈਂਟ ਦਾ ਮੈਂਬਰ ਬਣਾ ਦਿੰਦਾ ਹੈ ਵੱਡੀ ਪੰਚਾਇਤ ਦਾ।
ਹੂੰ ਹੂੰ ਜੀ
ਔਰ ਉਹਦੇ ਇਵਜ ਦੇ ਵਿੱਚ ਹੀ ਆਪਾਂ ਦੇਖੀਏ ਤਾਂ ਬੇਅੰਤ ਸਿੰਘ ਦਾ ਬੇਟਾ ਪਹਿਲਾਂ ਵੀ 3-4 ਇਲੈਕਸ਼ਨ ਲੜ ਚੁੱਕਿਆ, ਵਿਚਾਰੇ ਨੂੰ ਪੁੱਛਿਆ ਕਿਸੇ ਨੇ ਨਹੀਂ ਸੀ।
ਜੀ ਜੀ।
ਮੇਰੇ ਖਿਆਲ ਮੁਤਾਬਕ ਜਿਹੜਾ ਫਿਰ ਉਹ ਵਾਤਾਵਰਨ ਬਣਿਆ, ਉਹਦੇ ਵਿੱਚੋਂ ਬੇਅੰਤ ਸਿੰਘ ਦਾ ਲੜਕਾ ਫਰੀਦਕੋਟ ਤੋਂ ਪਾਰਲੀਮੈਂਟ ਦਾ ਮੈਂਬਰ ਬਣ ਕੇ ਗਿਆ।
ਜੀ।
ਔਰ ਮੈਂ ਪਹਿਲਾਂ ਵੀ ਕਹਿੰਦਾ ਉਹਨੂੰ ਤੇ ਅੱਜ ਫੇਰ ਕਹਿੰਦਾ, ਜਦੋਂ ਇੱਕ ਪਾਸੇ ਵਿਰੋਧੀ ਧਿਰ ਦਾ ਆਗੂ ਬਣਨ ਜਾ ਰਿਹਾ ਹੈ ਜਿਹੜਾ ਰਾਹੁਲ ਗਾਂਧੀ, ਇੰਦਰਾ ਗਾਂਧੀ ਦਾ ਪੋਤਾ, ਉਹ ਬੈਠਾ ਹੋਊਗਾ, ਤਾਂ ਦੂਜੇ ਪਾਸੇ ਪੰਜਾਬ ਦਾ ਜਿਹੜਾ ਹੈਗਾ ਦਸਤਾਰਧਾਰੀ ਵੀ ਬੈਠਾ ਹੋਊਗਾ ਵੀ ਆਹ ਬੇਅੰਤ ਸਿੰਘ ਦਾ ਪੋਤਰਾ ਬੈਠਾ ਹੋਇਆ।
ਜੀ। ਜੀ।
ਉਹਦੇ ਵਿੱਚੋਂ ਫਿਰ ਕੁਲਵਿੰਦਰ ਕੌਰ ਦੀ ਗੱਲ ਵੀ ਚੱਲੂਗੀ।
ਹੂੰ ਹੂੰ
ਸੋ ਜਦੋਂ ਤੁਸੀਂ ਇਸ ਤਰ੍ਹਾਂ ਕਰਦੇ ਦੀ ਤਫਤੀਸ਼ ਕਰ ਲਓ।
ਹੂੰ
ਕੰਗਣਾ ਰਣੌਤ ਤੇ FIR ਦਰਜ ਹੀ ਨਹੀਂ ਕਰਾਈ।
ਜੀ।
FIR ਜੇ ਕੋਈ ਉਹਨਾਂ ਦਾ ਬੰਦਾ ਕਰਾਉਂਦਾ ਹੈ, ਤੁਸੀਂ ਇੱਕ DDR ਪਾ ਕੇ ਛੱਡ ਦਿੰਦੇ ਉਹਨੂੰ।
ਜੀ।
ਜਿਹੜੀ ਕੇਸ ਰਜਿਸਟਰ ਕੀਤਾ, ਹੁਣ ਕੇਸ ਰਜਿਸਟਰ ਕਰਤਾ ਕਿ ਧਾਰਾਵਾਂ ਉਹ ਲਾਤੀਆਂ ਜਿਹਦੇ ਵਿੱਚ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ।
ਹੂੰ ਹੂੰ
ਮੈਂ ਫਿਰ ਵੀ ਜਿਹੜਾ DIG ਹੈ CISF ਦਾ, ਉਹਨੂੰ ਭਲਾ ਮਾਨਸ ਬੰਦਾ ਸਮਝਦਾ।
ਜੀ।
ਉਹਨੇ ਕਿਹਾ ਕਿ ਉਹਨੂੰ ਇਸ ਵੇਲੇ ਜਿਹੜੀ ਹੈਗੀ ਹੈ ਥੋੜੀ ਜਿਹੀ ਰਿਲੀਫ ਦੀ ਲੋੜ ਹੈ ਔਰ ਅਸੀਂ ਉਹਨੂੰ 2-3 ਦਿਨਾਂ ਵਾਸਤੇ ਉਹਦੇ ਘਰ ਭੇਜਦੇ ਹਾਂ ਕਿ ਉਹ ਆਪਣੇ ਘਰ ਚਲੀ ਜਾਵੇ।
ਹੂੰ ਹੂੰ
ਮੈਨੂੰ ਨਹੀਂ ਪਤਾ ਵਿਚਾਰੀ ਆਪਣੇ ਘਰ ਚਲੀ ਗਈ ਜਾਂ ਨਹੀਂ ਚਲੀ ਗਈ, ਪਰ ਉਹਦੀ ਇੱਕ ਇੰਟਰਵਿਊ ਮੈਂ ਸੁਣੀ ਹੈ, ਉਹ ਸ਼ਾਇਦ ਕਿਸੇ ਮਿੱਤਰ ਨੇ ਬਾਹਰੋਂ ਲਈ ਹੈ, ਉਹ ਮੈਂ ਇੰਟਰਵਿਊ ਕੱਲ ਸੁਣੀ ਸੀ ਜਿਹਦੇ ਚ ਕੁਲਵਿੰਦਰ ਕਹਿੰਦੀ ਹੈ ਕਿ ਮੈਂ ਇਹ ਨਹੀਂ ਕਿ ਮੈਂ ਉਹਦੇ ਨਹੀਂ ਮਾਰਿਆ ਥੱਪੜ, ਮਾਰਿਆ ਕਹਿੰਦੀ ਮੈਂ ਥੱਪੜ।
ਜੀ। ਜੀ।
ਮੈਨੂੰ ਕਹਿੰਦੀ ਪੰਜਾਬ ਪੁਲਿਸ ਦੇ ਇੱਕ ਕਾਂਸਟੇਬਲ ਨੇ ਦੱਸਤਾ, ਮੇਰੀ ਤਾਂ ਉੱਥੇ ਡਿਊਟੀ ਨਹੀਂ ਸੀ, ਮੈਂ ਤਾਂ ਦੂਜੇ ਪਾਸੇ ਸੀ।
ਹੂੰ ਹੂੰ
ਪੰਜਾਬ ਪੁਲਿਸ ਦੇ ਕਹਿੰਦੀ ਇੱਕ ਜਵਾਨ ਨੇ ਮੈਨੂੰ ਦੱਸਤਾ ਵੀ ਆ ਰਹੀ ਹੈ ਕੰਗਣਾ ਆ ਰਹੀ ਹੈ।
ਹੂੰ
ਕਹਿੰਦੀ ਫਿਰ ਮੈਥੋਂ ਜਦੋਂ ਮੈਂ ਦੇਖਿਆ ਤੇ ਮੈਥੋਂ ਰਿਹਾ ਨਹੀਂ ਗਿਆ, ਕਿਉਂਕਿ ਮੇਰੀ ਮਾਂ ਵੀ ਉੱਥੇ ਬੈਠੀ ਸੀ, ਮੇਰੀ ਦਾਦੀ ਵੀ ਉੱਥੇ ਬੈਠੀ ਸੀ।
ਜੀ ਜੀ।
ਔਰ ਉਹਦੀ ਮਾਂ ਦਾਦੀ ਦੀ ਕੱਲ ਤੁਸੀਂ ਦੇਖੋ ਕਿ ਉਹਨਾਂ ਦੇ ਘਰੇ ਜਾ ਜਾ ਕੇ ਕਿਸਾਨ ਜਥੇਬੰਦੀਆਂ ਸਿੱਖ ਆਗੂ ਸਰੋਪੇ ਦੇ ਰਹੇ, ਮੇਲਾ ਲੱਗਿਆ ਪਿਆ।
ਹੂੰ ਹੂੰ ਜੀ।
ਅੱਜ ਦੁਨੀਆ ਦੇ ਵਿੱਚ ਜੇ ਤੋਏ ਤੋਏ ਹੋ ਰਹੀ ਹੈ ਭਾਰਤ ਸਰਕਾਰ ਦੀ, ਤੇ ਕਿਉਂ ਹੋ ਰਹੀ ਹੈ? ਇਹਦੀ ਜ਼ਿੰਮੇਵਾਰ ਕੌਣ ਹੈ? ਕੰਗਣ ਤੇ ਸਿਸਟਮ ਹੈ।
ਜੀ।
ਤੇ ਕੰਗਣਾ ਨੂੰ ਤੁਸੀਂ ਪਾਰਲੀਮੈਂਟ 'ਚ ਜਦੋਂ ਨਵਾਜ਼ਦੇ ਹੋ, ਉਹਨੂੰ ਪਾਰਲੀਮੈਂਟ ਦੀ ਮੈਂਬਰ ਬਣਾਉਣੇ, ਕੀ ਤੁਹਾਡੇ ਕੋਲੇ ਮੰਡੀ ਹਲਕੇ ਤੋਂ ਖੜਾ ਕਰਨ ਵਾਸਤੇ ਕੋਈ ਹੋਰ ਕੈਂਡੀਡੇਟ ਨਹੀਂ ਸੀ?
ਜੀ।
ਜੇ ਤੁਸੀਂ ਅਜਿਹਾ ਕੁਝ ਕਰੋਗੇ ਤਾਂ ਮੈਨੂੰ ਇਹ ਲੱਗਦੀ ਹੈ ਕਿ ਪੰਜਾਬ ਦੇ ਵਿੱਚ ਜੇ ਹਾਲਾਤ ਮੁੜ ਕੇ ਖਰਾਬ ਹੁੰਦੇ ਹੈ, ਇਹਦੇ ਲਈ ਹੋਰ ਕੋਈ ਜ਼ਿੰਮੇਵਾਰ ਨਹੀਂ, ਇੰਡੀਅਨ ਸਟੇਟ ਜ਼ਿੰਮੇਵਾਰ ਹੈ, ਇਹਦੀ ਸਾਡੇ ਰਾਜਨੀਤਿਕ ਲੋਕ ਜ਼ਿੰਮੇਵਾਰ ਹੈ, ਜਿਹੜੇ ਸਹੀ ਤੇ ਗਲਤ ਦਾ ਜਿਹੜਾ ਵਖਰੇਵਾ ਨਹੀਂ ਕਰਨ ਜਾਣਦੇ, ਜਿਹੜੇ ਇਹਦੇ ਤੋਂ ਸਬਕ ਨਹੀਂ ਸਿੱਖਦੇ ਕਿ ਜਿਸ ਭਾਈਚਾਰੇ ਨੂੰ ਤੁਸੀਂ ਆਰਾ ਲਾਉਂਦੇ ਹੋ, ਜਿਹਨੂੰ ਉਤੇਜਿਤ ਕਰਦੇ ਹੋ, ਇਸ ਭਾਈਚਾਰੇ ਦੇ ਵਿੱਚੋਂ ਹੀ ਪੈਦਾ ਹੋਏ ਲੋਕਾਂ ਨੇ, ਜੇ ਇੰਦਰਾ ਗਾਂਧੀ ਦਾ ਜੋ ਹਸ਼ਰ ਹੋਇਆ ਜਾਂ ਬੇਅੰਤ ਸਿੰਘ ਦਾ ਹਸ਼ਰ ਹੋਇਆ, ਉਹ ਤੋਂ ਮਾੜਾ ਆ ਸਬਕ ਸਿੱਖ ਲਓ, ਇਹਨਾਂ ਨੂੰ ਪਿਆਰ ਨਾਲ ਇਹਨਾਂ ਦੀ ਜਾਨ ਲੈ ਲਓ, ਲੇਕਿਨ ਜਦੋਂ ਤੁਸੀਂ ਇਸ ਤਰ੍ਹਾਂ ਦਾ ਧੱਕੇ ਕਰੋਗੇ, ਇਹਨਾਂ ਦੀਆਂ 80 80 90 90 ਸਾਲ ਦੀਆਂ ਮਾਵਾਂ ਨੂੰ ਇਹ ਕਹੋਗੇ she is available in 100 rupees, ਤਾਂ ਮੇਰਾ ਖਿਆਲ ਇਹ ਅੰਤ ਹੈ, ਇੰਤਹਾ ਹੈ ਜੀ।
ਹੂੰ ਹੂੰ ਜੀ। ਹੂੰ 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 ਜੀ। ਬਿਲਕੁਲ ਜੀ, ਵਿੱਚ ਆਪਣੀ ਖਬਰ ਇਹ ਵੀ ਹੈ ਵਿੱਚੋਂ ਰਹਿ ਗਈ ਜਿਹੜੀ ਕਹਿੰਦੇ ਇਹਨੂੰ ਇਲੈਕਸ਼ਨ ਲੜਾਉਣ ਬਾਰੇ। ਆਪਾਂ ਪਹਿਲਾਂ ਕਾਲ ਲੈ ਲਈਏ। ਹਾਂਜੀ ਲਾਲ ਸਿੰਘ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਹਾਂਜੀ ਸੁਖਵਿੰਦਰ ਸਿੰਘ ਜੀ, ਢਿੱਲੋਂ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਜਿੱਥੇ ਤੁਸੀਂ ਸੁੱਖਾ ਤੇ ਮਹਿਤਾਬ ਨੂੰ ਯਾਦ ਕਰਿਆ ਜੀ, ਉੱਥੇ ਨੱਥਾ ਖਹਿਰਾ ਨੂੰ ਵੀ ਯਾਦ ਕਰਨਾ ਬਣਦਾ ਜੀ। ਉਹਦੀ ਵੀ ਕੁਰਬਾਨੀ ਕੋਈ ਛੋਟੀ ਨਹੀਂ ਹੈਗੀ ਸੀ, ਜਿਹਨੇ ਆਪਣਾ ਪਰਿਵਾਰ ਮਤਲਬ ਖਤਮ ਕਰਵਾ ਲਿਆ ਸੀਗਾ।
ਜੀ। ਹੂੰ ਹੂੰ
ਜਿਹੜੀ ਕੰਗਣਾ ਰਣੌਤ ਆ ਢਿੱਲੋਂ ਸਾਹਿਬ, ਦੇਖੋ ਹੁਣ ਜਦੋਂ ਉਹਨੂੰ ਐ ਨਹੀਂ ਪਤਾ ਦੇਸ਼ ਕਦੋਂ ਆਜ਼ਾਦ ਹੋਇਆ, 14 ਚ ਕਹੀ ਜਾਂਦੀ ਆ, ਕਦੇ 47 ਚ ਕਹੀ ਜਾਂਦੀ ਆ, ਕਦੇ ਕਹਿੰਦੀ ਪਹਿਲੇ ਪ੍ਰਧਾਨ ਮੰਤਰੀ ਸੁਭਾਸ਼ ਚੰਦਰ ਬੋਸ ਸੀਗੇ।
ਹੂੰ ਹੂੰ
ਇੰਨੀ ਕਿੰਨੀ ਕੁ ਉਹਨੂੰ ਮਤਲਬ ਜਦੋਂ ਐਂ ਨਹੀਂ ਪਤਾ ਹੈਗਾ, ਫਿਰ ਉਹ ਭੱਦੀ ਸ਼ਬਦਾਵਲੀ ਤੇ ਬੋਲਦੀ, ਉਹ ਮਤਲਬ ਪਿੱਛੇ ਹਟ ਹੀ ਨਹੀਂ ਸਕਦੀ ਹੈਗੀ। ਢਿੱਲੋਂ ਸਾਹਿਬ, ਮਤਲਬ ਚੰਦਰ ਬਾਬੂ ਨਾਇਡੂ ਉੱਥੇ ਬਣਨ ਜਾ ਰਹੇ ਨੇਗੇ, ਉਹਨਾਂ ਨੇ ਦੇਖੋ ਬਣਦੇ ਸਾਰ ਹੀ ਆਪਣੇ ਸੂਬੇ ਵਾਸਤੇ ਪੈਕੇਜ ਮੰਗਿਆ ਆ। ਜਿਹੜੇ ਉਰੋਂ ਪੰਜਾਬ ਤੋਂ ਜਿੱਤ ਕੇ ਜਾਂਦੇ ਰਹੇ ਢਿੱਲੋਂ ਸਾਹਿਬ, ਆ ਚੰਦੂ ਮਾਜਰੇ ਵਰਗੇ ਜਿਹੜੇ ਹੁਣ ਇਹ ਕਹਿ ਰਹੇ ਨੇ ਵੀ ਜੀ ਹਾਰ ਕਿਉਂ ਗਏ, ਜਦੋਂ ਜਿੱਤੇ ਹੋਏ ਤੇ ਤੁਸੀਂ ਉਦੋਂ ਕਿਹੜਾ ਇੱਥੇ ਟਰੱਕ ਭਰ ਭਰ ਨੋਟਾਂ ਦੇ ਪੰਜਾਬ ਨੂੰ ਦਬਾ ਦਿੱਤੇ ਗਏ।
ਹੂੰ ਹੂੰ
ਮੁੰਡਾ ਤੁਹਾਡਾ MLA ਬਣਿਆ, ਤੁਸੀਂ MP ਬਣੇ, ਕਦੇ ਰਾਜ ਸਭਾ ਦੇ ਮੈਂਬਰ ਬਣ ਜਾਂਦੇ ਹੋ। ਹੁਣ ਗੱਲ ਕਹਿੰਦੇ ਹੋ ਤੁਸੀਂ, ਕਹਿੰਦੇ ਵੀ ਸਾਡੀ ਤਾਂ ਨੋਟਾਂ ਨਾਲ ਵੀ ਮਾੜੀ ਕਿਸਮਤ ਆ ਗਈ ਸਾਡੀ, ਨੋਟਾਂ ਦੀ ਵੀ ਜ਼ਿਆਦਾ ਕੀਮਤ ਆ, ਨੋਟਾਂ ਤੋਂ ਵੀ ਘੱਟ ਆ ਸਾਡੀ।
ਜੀ।
ਢਿੱਲੋਂ ਸਾਹਿਬ, ਜਦੋਂ ਇਹ ਜਿੱਤੇ ਹੋਏ ਤੇ ਉਦੋਂ ਇਹਨਾਂ ਨੇ ਕੀ ਕਰਤਾ ਸੀਗਾ? ਜਦੋਂ ਕਿਤੇ ਕੈਪਟਨ ਅਮਰਿੰਦਰ 14 ਚ ਉੱਥੇ ਜਾ ਕੇ ਪਾਰਲੀਮੈਂਟ 'ਚ ਗਿਆ ਸੀ, ਇਹ ਮਗਰ ਖੜੇ ਵਿਰੋਧ ਕਰਦੇ ਹੁੰਦੇ ਸੀਗੇ। ਤੁਸੀਂ ਜਦੋਂ ਤੁਸੀਂ ਨਹੀਂ ਕੁਛ ਕਰ ਸਕੇ, ਉਹ ਹੁਣ ਤੁਸੀਂ ਨੋਟਾਂ ਨਾਲੋਂ ਮਾੜੀ, ਇਹਦਾ ਮਤਲਬ ਨੋਟਾਂ ਦੀ ਜਿਹੜੀ ਗੱਲ ਕਰ ਰਿਹਾ ਢਿੱਲੋਂ ਸਾਹਿਬ, ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਲਾਂਭੇ ਤੇ ਕਰ ਰਿਹਾ ਜਾਂ ਆਪਣੇ ਸਿਰ 'ਚ ਜੁੱਤੀਆਂ ਆਪ ਮਾਰ ਰਿਹਾ, ਇਹਦੇ ਬਾਰੇ ਦੱਸਿਓ ਜੀ।
ਧੰਨਵਾਦ ਜੀ, ਧੰਨਵਾਦ ਜੀ ਢਿੱਲੋਂ ਸਾਹਿਬ।
ਮੈਂ ਪਹਿਲਾਂ ਕੰਗਣਾ ਕੁੜੀ ਕੁਲਵਿੰਦਰ ਵਾਲੀ ਗੱਲ ਕਰਨਾ। ਕੁਲਵਿੰਦਰ ਦੇ ਮਾਮਲੇ ਦੇ ਵਿੱਚ ਜਿਹੜੀ ਇਲੈਕਸ਼ਨ ਲੜਾਉਣ ਦੀ ਗੱਲ ਆਈ ਹੈ, ਉਹਦੇ 'ਚ ਜਦੋਂ ਦੋ ਪਾਰਲੀਮੈਂਟ ਦੇ ਮੈਂਬਰ ਚੁਣੇ ਗਏ ਸੀ, ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ, ਉਦੋਂ ਸਰਬਜੀਤ ਸਿੰਘ ਖਾਲਸਾ ਦੀ ਜਿਹੜੀ ਪਹਿਲੀ ਸਟੇਟਮੈਂਟ ਆਉਂਦੀ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਹੋਣੀ ਅੰਦਰ ਹੈ, ਉਹਨਾਂ ਦੇ ਤਾਂ ਸੁਨੇਹੇ ਹੀ ਆਉਂਦੇ ਹੈ, ਔਰ ਜਦੋਂ ਕੋਈ ਬੰਦਾ ਮੁਲਾਕਾਤ ਤੇ ਜਾਂਦਾ ਤਾਂ ਹੀ ਉਹ ਆਪਣੀ ਗੱਲ ਕਰਦੇ ਆ, ਲੇਕਿਨ ਸਰਬਜੀਤ ਸਿੰਘ ਖਾਲਸਾ ਬਾਹਰ ਹੈ, ਉਹਨਾਂ ਨੇ ਆਪਣੇ ਮਿੱਤਰਾਂ ਪਿਆਰਿਆਂ ਦੇ ਨਾਲ ਜਾਂ ਜਿਹੜੇ ਉਹਨਾਂ ਦੇ ਆਰਗੇਨਾਈਜ਼ਰ ਸੀ, ਉਹਨਾਂ ਦੀ ਟੀਮ ਆ, ਉਹਨਾਂ ਨਾਲ ਰਾਏ ਮਸ਼ਵਰਾ ਕੀਤਾ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਅਗਲੀਆਂ ਜਿਹੜੀਆਂ 5 ਇਲੈਕਸ਼ਨਾਂ ਆ ਰਹੀਆਂ, ਬਾਈ ਇਲੈਕਸ਼ਨਾਂ, ਉਹ 5 ਬਾਈ ਇਲੈਕਸ਼ਨਾਂ ਦੇ ਵਿੱਚ ਅਸੀਂ ਸ਼ਹੀਦ ਪਰਿਵਾਰਾਂ ਨੂੰ ਖੜੇ ਕਰਾਂਗੇ, ਔਰ ਇਹ ਇਲੈਕਸ਼ਨ ਜਿੱਤਣ ਤੋਂ ਬਾਅਦ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਾਦਲਾਂ ਦੇ ਕਲਚਸ ਦੇ ਵਿੱਚੋਂ ਆਜ਼ਾਦ ਕਰਾਉਣ ਦੇ ਯਤਨ ਕਰਾਂਗੇ।
ਜੀ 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 ਜੀ। ਹੂੰ ਹੂੰ ਜੀ ਜੀ ਜੀ।
ਤੇ ਫਿਰ 27 ਵਾਲੀਆਂ ਜਿਹੜੀਆਂ ਹੈਗੀਆਂ ਚੋਣਾਂ ਆਉਣਗੀਆਂ ਪੰਜਾਬ ਵਿਧਾਨ ਸਭਾ ਦੀਆਂ, ਤੇ ਉਹ ਵੀ ਇਸੇ ਤਰਜ਼ ਤੇ ਲੜੀਆਂ ਜਾਣਗੀਆਂ।
ਹੂੰ ਹੂੰ
ਕੱਲ ਉਹਨਾਂ ਦਾ ਮੈਂ ਇੱਕ ਛੋਟਾ ਜਿਹਾ ਪੀਸ ਹੋਰ ਪੜਿਆ ਸੀ, ਜਿੱਥੇ ਉਹਨਾਂ ਨੇ ਕਿਹਾ ਸੀ ਕਿ ਕੁਲਵਿੰਦਰ ਕੌਰ ਅਗਰ ਚਾਹੇ ਤਾਂ ਅਸੀਂ ਉਹਨਾਂ ਨੂੰ ਬਾਈ ਇਲੈਕਸ਼ਨ ਲੜਾ ਸਕਦੇ ਹਾਂ। ਹੁਣ ਬਾਈ ਇਲੈਕਸ਼ਨ ਲੜਾਉਣ ਵਾਸਤੇ ਕੁਲਵਿੰਦਰ ਕੌਰ, ਕਿਉਂਕਿ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਉਹਨਾਂ ਦਾ ਪਿੰਡ ਆ ਮਹੀਵਾਲ, ਕਪੂਰਥਲਾ ਜ਼ਿਲ੍ਹੇ ਦੇ ਵਿੱਚ ਤਾਂ ਮੇਰੇ ਖਿਆਲ ਮੁਤਾਬਕ ਕੋਈ ਸੀਟ ਹੈ ਨਹੀਂ ਗੀ। ਬਰਨਾਲਾ ਦੀ ਸੀਟ ਖਾਲੀ ਹੋਈ ਹੈ। ਬਰਨਾਲਾ ਦੀ ਸੀਟ ਦੇ ਉੱਤੇ ਕਹਿੰਦੇ ਆ ਵੀ ਜਿਹੜਾ ਸਤਵੰਤ ਸਿੰਘ ਹੈ, ਉਹਦੇ ਭਤੀਜੇ ਨੂੰ ਲੜਾਉਣ ਦਾ ਇਹਨਾਂ ਦਾ ਇਰਾਦਾ ਹੈ। ਤਾਂ ਇਸ ਵੇਲੇ ਮੈਂ ਜੇ ਦੇਖਦਾ, ਜਿਵੇਂ ਕਿ ਕਹਿੰਦੇ ਆ ਖਾਲਸਾ ਜੀ ਕਹਿੰਦੇ ਆ ਕਿ ਜੇ ਉਹਨਾਂ ਦੇ ਇਲਾਕੇ ਦੇ ਵਿੱਚ ਦੇਖੀ, ਉਹਨਾਂ ਦੇ ਇਲਾਕੇ ਦੇ ਨੇੜੇ ਤਾਂ ਡੇਰਾ ਬਾਬਾ ਨਾਨਕ ਦੀ ਜਿਹੜੀ ਹੈਗੀ ਹੈ ਸੀਟ ਖਾਲੀ ਹੋ ਗਈ ਹੈ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਉੱਥੋਂ ਪਾਰਲੀਮੈਂਟ ਲਈ ਚੁਣੇ ਗਏ ਆ ਤੇ ਇਲੈਕਸ਼ਨ ਉੱਥੇ ਵੀ ਹੋਣੀ ਹੈ। ਉੱਥੋਂ ਜੇ ਇਲਾਕੇ ਦੇ ਵਿੱਚੋਂ ਲੜਾਉਣਾ ਹੋਵੇ ਤਾਂ ਉੱਥੋਂ ਵੀ ਲੜਾਇਆ ਜਾ ਸਕਦਾ ਹੈ। ਅਗਰ ਇਧਰੋਂ ਮਾਲਵੇ ਦੇ ਵਿੱਚੋਂ ਲੜਾਉਣਾ ਹੈ ਤਾਂ ਮਾਲਵੇ ਦੇ ਵਿੱਚੋਂ ਗਿੱਦੜਬਾਹਾ ਸੀਟ ਵੀ ਖਾਲੀ ਹੋ ਗਈ, ਕਿਉਂਕਿ ਰਾਜਾ ਵੜਿੰਗ ਹੋਣੀ ਪਾਰਲੀਮੈਂਟ ਲਈ ਚੁਣੇ ਗਏ ਹੈ। ਔਰ ਮੈਂ ਤੁਹਾਨੂੰ ਇੱਥੇ ਦੱਸਾਂ ਜੀ, ਜਿਹੜਾ ਗਿੱਦੜਬਾਹਾ ਹਲਕਾ ਹੈ, ਉਹ ਹਲਕਾ ਹੈ ਜਿਹਦੇ ਤੇ ਏਕਾ ਅਧਿਕਾਰ ਰਿਹਾ ਪ੍ਰਕਾਸ਼ ਸਿੰਘ ਬਾਦਲ ਦਾ 1900 ਸਮਝ ਲਓ 92 ਤੱਕ। ਉਸ ਤੋਂ ਬਾਅਦ 1992 ਦੇ ਵਿੱਚ ਬਾਈ ਇਲੈਕਸ਼ਨ ਹੋ ਆਪਣਾ ਇਲੈਕਸ਼ਨ ਹੋ ਗਈ ਸੀ, ਇਹਨਾਂ ਨੇ ਬਾਈਕਾਟ ਕਰਤਾ ਸੀ, ਚੌਧਰੀ ਰਘਵੀਰ ਸਿੰਘ ਜਿੱਤ ਗਿਆ ਸੀ। ਔਰ 95 ਦੇ ਵਿੱਚ ਇੱਥੇ ਫਿਰ ਦੁਬਾਰਾ ਮਨਪ੍ਰੀਤ ਬਾਦਲ ਨੂੰ ਖੜਾ ਕੀਤਾ ਤੇ ਉਹ ਫੇਰ ਜਿੱਤ ਗਿਆ ਸੀ। ਤੇ ਜੇ ਬਾਦਲ ਪਰਿਵਾਰ ਦੀ ਆਪਾਂ ਗੱਲ ਕਰੀਏ ਤੇ ਬਾਦਲ ਪਰਿਵਾਰ ਦਾ ਇਹਦੇ ਤੇ ਬਹੁਤ ਲੰਬੇ ਸਾਲ, ਕਈ ਦਹਾਕੇ ਕਬਜ਼ਾ ਰਿਹਾ ਹੈ। ਔਰ ਇਹ ਸੀਟ ਦੀ ਹਾਲਤ ਇਹ ਬਣ ਗਈ ਸੀ ਕਿ ਲੋਕ ਜਿਹੜੀ ਹੈ ਵਿਚਾਰਧਾਰਾ ਜਾਂ ਲੋਕਾਂ ਦੀ ਜਿਹੜੀ ਜਿਹੜੀ ਕੰਡਾ ਹੁੰਦਾ, ਉਹ ਕੰਡੇ ਨੂੰ ਭੁੱਲ ਕੇ ਇੱਕ ਤਰ੍ਹਾਂ ਇਹ ਹੋ ਗਏ ਸੀ ਕਿ ਜਿੱਧਰ ਬਾਦਲ ਸਾਹਿਬ ਨੇ ਕਹਿਤਾ ਆਪਾਂ ਤਾਂ ਵੋਟਾਂ ਉਧਰ ਹੀ ਪਾਉਣਗੇ। ਪਰ ਹੁਣ ਉੱਥੇ ਦੀ ਹਾਲਾਤ ਬਦਲ ਗਏ ਹੈ, ਕਿਉਂਕਿ ਰਾਜਾ ਵੜਿੰਗ ਪਿਛਲੀ ਵਾਰੀ ਘਰੇ ਚਲਾ ਗਿਆ ਸੀ ਇਹ ਮੰਨ ਕੇ ਕਿ ਆਪਾਂ ਹਾਰ ਗਏ ਆ। ਜਦੋਂ ਸਾਰੇ ਮਾਲਵੇ ਦੇ ਵਿੱਚੋਂ ਹਾਰ ਗਏ ਸੀ ਤੇ ਲੋਕਾਂ ਨੇ ਉਦੋਂ ਰਾਜੇ ਵੜਿੰਗ ਨੂੰ ਫੇਰ ਜਿਤਾਤਾ 1000 ਵੋਟਾਂ ਤੇ। ਕਿਉਂ? ਕਿਉਂਕਿ ਉਹਨੇ ਬਾਦਲਾਂ ਦੇ ਨਾਲ 10 ਪੰਜਾ ਲਿਆ ਸੀ। ਹੁਣ ਉੱਥੇ ਅਕਾਲੀ ਵੀ ਖੜੇ ਸੀ, ਕਾਂਗਰਸੀ ਵੀ ਖੜੇ ਸੀ ਤੇ ਆਮ ਆਦਮੀ ਪਾਰਟੀ ਵਾਲੇ ਵੀ ਖੜੇ ਸੀ, ਤਿੰਨੇ ਹੀ ਖੜੇ ਸੀਗੇ ਤੇ ਸਰਬਜੀਤ ਸਿੰਘ ਖਾਲਸਾ ਵੀ ਖੜਾ ਸੀ। ਤੇ ਸਰਬਜੀਤ ਸਿੰਘ ਖਾਲਸਾ ਨੇ ਮੇਰੇ ਖਿਆਲ ਮੁਤਾਬਕ ਉੱਥੋਂ 10,000 ਤੋਂ ਵੱਧ ਵੋਟਾਂ ਦੀ ਲੀਡ ਲਈ ਹੈ ਗਿੱਦੜਬਾਹਾ ਤੋਂ। ਤੇ ਫਿਰ ਜੇ ਲੜਾਉਣੀ ਹੈ ਸਰਬਜੀਤ ਸਿੰਘ ਖਾਲਸਾ ਨੇ, ਫਿਰ ਉਹ ਆਪਦੀ ਪਾਰਲੀਮੈਂਟਰੀ ਹਲਕੇ 'ਚ ਇੱਥੇ ਵੀ ਲੜਾ ਸਕਦਾ ਹੈ। ਮੇਰਾ ਖਿਆਲ ਹੈ ਵੀ ਖਾਲਸਾ ਦਾ ਇਰਾਦਾ ਇੱਥੇ ਹੀ ਹੋਣਾ ਹੈ। ਤੇ ਜੇ ਮੇਰਾ ਖਿਆਲ ਹੈ ਵੀ ਉਹ ਕੁੜੀ ਨੂੰ ਡਿਸਮਿਸ ਕਰਦੇ ਆ ਇਹ ਕਿਉਂਕਿ ਸਸਪੈਂਡ ਕਰਤਾ, ਸਸਪੈਂਡ ਕਰਨ ਤੋਂ ਬਾਅਦ ਉਹਦੇ ਖਿਲਾਫ ਜਿਹੜੀ ਹੈਗੀ ਹੈ ਡਿਪਾਰਟਮੈਂਟਲ ਇਨਕੁਆਇਰੀ ਵਾਸਤੇ ਇੱਕ ਟੀਮ ਬਣਾਤੀ। ਅਗਰ ਉਹਨੂੰ ਇਹ 10-20 ਦਿਨਾਂ ਦੇ ਵਿੱਚ ਡਿਸਮਿਸ ਕਰਨ ਦੇ, ਆਪਾਂ ਨਹੀਂ ਕਹਿੰਦੇ ਉਹਦੀ ਨੌਕਰੀ ਜਾਵੇ, ਤੇ ਜੇ ਉਹਦੀ ਨੌਕਰੀ ਜਾਂਦੀ ਹੈ ਤਾਂ ਉਹਦੇ ਲਈ ਮੌਕੇ ਬਹੁਤ ਹੈ, ਕਿਉਂਕਿ ਜਿਵੇਂ ਕਨ੍ਹਈਆ ਨੇ ਕਿਹਾ ਕਿ ਇਹ ਲੋਕ ਉਹ ਹੈ ਵੀ ਜਿਹਨੂੰ ਅੰਦਰ ਕਰ ਦਿੰਦੇ ਆ, ਉਹਨੂੰ ਇਹ ਵੋਟਾਂ ਪਾ ਕੇ ਛੁਡਵਾ ਵੀ ਲੈਂਦੇ ਆ, ਉਹਨੂੰ ਵੋਟਾਂ ਪਾ ਕੇ ਐਮਐਲਏ ਵੀ ਬਣਾਇਆ ਜਾ ਸਕਦਾ ਹੈ। ਨਾਲ ਹੀ ਮੈਂ ਇਹ ਦੱਸ ਦੇਵਾਂ ਕਿ ਚੰਡੀਗੜ੍ਹ ਦੇ ਇੱਕ ਕਾਰੋਬਾਰੀ ਨੇ 1 ਲੱਖ ਰੁਪਈਆ ਦੇਣ ਦਾ ਐਲਾਨ ਕੀਤਾ। ਇਸੇ ਤਰੀਕੇ ਜਿਹੜੇ ਤੁਸੀਂ ਗੱਲ ਕੀਤੀ ਸੀ ਨਾ ਵੀ ਮੀਕਾ ਬੋਲਿਆ ਇਕੱਲਾ ਤੇ ਬਾਕੀ ਜਿਹੜੀ ਹੈਗੀ ਆ ਬਾਲੀਵੁੱਡ ਦੇ ਲੋਕ ਬੋਲੇ ਨਹੀਂ, ਬਾਲੀਵੁੱਡ ਦੇ ਵਿੱਚੋਂ ਇੱਕ ਵਿਅਕਤੀ ਨੇ ਇਹ ਪੇਸ਼ਕਸ਼ ਕੀਤੀ ਹੈ ਕਿ ਜੇ ਚਾਹੁੰਦੀ ਹੈ ਕੁਲਵਿੰਦਰ ਕੌਰ ਤਾਂ ਉਹਨੂੰ ਮੈਂ ਨੌਕਰੀ ਦੇਣ ਨੂੰ ਤਿਆਰ ਹਾਂ। ਉਹ ਨੌਕਰੀ ਸਾਡੇ ਕੋਲੇ ਕਰ ਲਿਆ ਕੇ, ਨੌਕਰੀ ਨੂੰ ਕੋਈ ਗੱਲ ਨਹੀਂ, ਕਿਉਂਕਿ ਜਦੋਂ ਤੁਸੀਂ ਗੈਰਤ ਦੀ ਖਾਤਰ ਅੱਗੇ ਆਉਣੇ ਤੇ ਉਦੋਂ ਲੋਕ ਤੁਹਾਡਾ ਇੱਜ਼ਤ ਮਾਨ ਸਤਿਕਾਰ ਕਰਦੇ ਹੈ।
ਬਿਲਕੁਲ ਜੀ। ਜੀ।
ਰਹੀ ਗੱਲ ਜਿਹੜੀ ਇਹਨਾਂ ਨੇ ਕਹੀ ਹੈ, ਲਾਲ ਸਿੰਘ ਹੋਰਾਂ ਨੇ ਦੋ ਗੱਲਾਂ ਕਹੀਆਂ। ਇਹਨਾਂ ਨੇ ਕਿਹਾ ਵੀ ਮੈਂ ਨੱਥੂ ਖੈਰੇ ਦਾ ਜ਼ਿਕਰ ਨਹੀਂ ਕੀਤਾ। ਲਾਲ ਸਿੰਘ ਜੇ ਆਏ ਜ਼ਿਕਰ ਕਰਨ ਲੱਗ ਜਾਈਏ ਤਾਂ ਮੇਰੇ ਖਿਆਲ ਮੁਤਾਬਕ ਮੇਰੀ ਉਮਰ ਦੇ ਵਿੱਚ ਤਾਂ ਆਪਾਂ ਫਿਰ ਸਾਰਿਆਂ ਦਾ ਜ਼ਿਕਰ ਕਰ ਲਾਂਗੇ, ਕਿਉਂਕਿ ਇਹ ਵੇਲੇ ਦੀ ਗੱਲ ਹੁੰਦੀ ਹੈ।
ਹੂੰ ਹੂੰ। ਜੀ।
ਕੀ ਹੈ ਕੁਲਵਿੰਦਰ ਦੇ ਨਾਲ ਜਿਹੜੀ ਇਹ ਗੱਲ ਇਹ ਜੁੜਦੀ ਸੀ ਉੱਥੇ ਤਾਂ ਇਹ ਹੈ ਨਾ, ਕਿਉਂਕਿ ਆਪਣਾ ਜਿਹੜਾ ਹੈਗਾ ਇਤਿਹਾਸ ਇਹੋ ਜਿਹਾ ਕਿ ਜਿੱਥੋਂ ਇੱਟ ਚੱਕ ਲਓ ਉੱਥੋਂ ਸ਼ਹੀਦ ਪਿਆ, ਉੱਥੇ ਆਪਣੇ ਆਪ ਨੂੰ ਕੁਰਬਾਨ ਕਰਨ ਵਾਲਾ ਪਿਆ।
ਜੀ। ਜੀ।
ਹਿਸਟਰੀ ਦੇ ਵਿੱਚ ਕਈ ਚੀਜ਼ਾਂ ਦਾ ਨਹੀਂ ਪਤਾ ਹੁੰਦਾ।
ਹੂੰ ਹੂੰ।
ਉੱਥੇ ਮੈਂ ਸਿਰਫ ਤਾਂ ਕੁਝ ਬੰਦਿਆਂ ਦਾ ਗੱਲ ਕੀਤਾ ਕਿਉਂਕਿ ਗੈਰਤ ਨਾਲ ਗੱਲ ਜੁੜੀ ਹੋਈ ਸੀਗੀ ਔਰ ਇਹਦੇ 'ਚ ਬੇਅੰਤ ਸਿੰਘ ਦਾ ਬੇਟਾ ਪਾਰਲੀਮੈਂਟ ਦਾ ਮੈਂਬਰ ਬਣਿਆ ਸੀ, ਤਾਂ ਮੈਨੂੰ ਉਹ ਗੱਲ ਕਰਨੀ ਪਈ। ਰਹੀ ਗੱਲ ਜਿਹੜੀ ਤੁਸੀਂ ਕਹੀ ਹੈ ਕਿ ਆਪਣੇ ਤਾਮਿਲ ਆਪਣੇ ਤੁਹਾਡੇ ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਬਣੇ ਨਹੀਂ ਅਜੇ ਤੱਕ, ਉਹਨਾਂ ਨੇ ਬਣ ਜਾਣਾ ਹੈ, ਕਿਉਂਕਿ ਅੱਜ ਸ਼ਾਮ ਨੂੰ ਸਹੁੰ ਚੁੱਕਣੀ ਹੈ ਨਰਿੰਦਰ ਮੋਦੀ ਨੇ ਤੇ ਉਹ ਤੋਂ ਬਾਅਦ ਸ਼ਾਇਦ 11 ਤਾਰੀਖ ਨੂੰ ਉਹਨੇ ਆਪਣੀ ਸਹੁੰ ਚੁੱਕਣ ਦਾ ਪ੍ਰੋਗਰਾਮ ਬਣਾਉਣਾ ਹੈ।
ਜੀ। ਜੀ।
ਉਹਨੇ ਉੱਥੇ ਮੁੱਖ ਮੰਤਰੀ ਬਣ ਜਾਣਾ, ਟੇਕ ਓਵਰ ਕਰ ਲੈਣਾ। ਔਰ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਉਹਨੇ ਜਿਹੜੀ ਹਮਾਇਤ ਦਿੱਤੀ ਹੈ ਨਾ ਇਹਨਾਂ ਨੂੰ, ਭਾਰਤੀ ਜਨਤਾ ਪਾਰਟੀ ਨੂੰ, ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਸਤੇ, ਪੈਕੇਜ ਦੀ ਗੱਲ ਉਹਨੇ ਉੱਥੇ ਕੀਤੀ ਹੈ ਕਿ ਸਾਨੂੰ ਪੈਕੇਜ ਦਿਓ।
ਜੀ। ਹੂੰ ਹੂੰ।
ਸਾਡੇ ਵਾਲੇ ਬੰਦੇ ਦੀ ਜਦੋਂ ਤੁਸੀਂ ਗੱਲ ਕਰਦੇ ਹੋ ਵੀ ਇਹਨਾਂ ਨੇ ਕੁਝ ਕਿਉਂ ਨਹੀਂ ਕੀਤਾ, ਇਹਦਾ ਐਵੇਂ ਮਗਰੋਂ ਜਦੋਂ ਸੱਪ ਟੱਪ ਜਾਂਦਾ ਲੀਹ ਕੁੱਟੀ ਜਾਂਦੇ ਹੈ।
ਹੂੰ ਹੂੰ।
1996 ਦੇ ਵਿੱਚ ਅਕਾਲੀ ਦਲ ਨੇ ਜਿਹੜੀਆਂ ਚੋਣਾਂ ਲੜੀਆਂ ਸੀ ਉਹ BSP ਨਾਲ ਮਿਲ ਕੇ ਲੜੀਆਂ ਸੀ ਤੇ ਜਦੋਂ ਰਿਜ਼ਲਟ ਆ ਗਿਆ ਸਭ ਤੋਂ ਵੱਡੀ ਪਾਰਟੀ ਬਣ ਗਈ ਭਾਰਤੀ ਜਨਤਾ ਪਾਰਟੀ, ਬਹੁਮਤ ਉਹਦੇ ਕੋਲੇ ਹੈ ਨਹੀਂ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਐਲਾਨ ਕਰਤਾ ਸੀ ਕਿ ਜੀ ਅਸੀਂ ਬਿਨਾਂ ਸ਼ਰਤ ਜਿਹੜੀ ਹੈਗੀ ਹੈ ਭਾਰਤੀ ਜਨਤਾ ਪਾਰਟੀ ਨੂੰ ਹਮਾਇਤ ਦਿੰਦੇ ਆ ਤਾਂ ਕਿ ਵਾਜਪਾਈ ਨੂੰ ਪ੍ਰਧਾਨ ਮੰਤਰੀ ਬਣਾਇਆ ਜਾ ਸਕੇ।
ਜੀ। ਜੀ।
1996 ਦੇ ਵਿੱਚ ਬਿਨਾਂ ਸ਼ਰਤ ਹਮਾਇਤ ਦਿੱਤੀ ਤੇ ਅੱਜ ਜੇ ਅਸੀਂ, ਤੁਸੀਂ ਤਾਂ ਗੱਲ ਕਰਦੇ ਹੋ ਵੀ ਆਪਾਂ ਵੱਧ ਅਧਿਕਾਰਾਂ ਦੀ ਗੱਲ ਕਰ ਲਈਏ, ਸਾਡੇ ਹੱਕ ਹਕੂਕ ਮਿਲਣ।
ਜੀ।
ਜਦੋਂ ਸਾਡੇ ਹੱਕ ਹਕੂਕਾਂ ਦੇ ਉੱਤੇ ਡਾਕਾ ਮਾਰਿਆ ਸੀਗਾ ਨਾ ਵਾਜਪਾਈ ਦੀ ਸਰਕਾਰ ਵੇਲੇ, ਉਦੋਂ ਸੁਖਦੇਵ ਸਿੰਘ ਢੀਂਡਸਾ ਕੈਬਨਿਟ ਮੰਤਰੀ ਸੀ ਤੇ ਸੁਖਬੀਰ ਸਿੰਘ ਬਾਦਲ ਉੱਥੇ ਸਟੇਟ ਮਿਨਿਸਟਰ ਸੀ ਇੰਡਸਟਰੀਜ਼ ਦਾ।
ਹੂੰ ਹੂੰ।
ਔਰ ਜਦੋਂ ਟੈਕਸਾਂ ਦੇ ਵਿੱਚ ਛੋਟ ਦਿੱਤੀ ਹੈ ਇਹਨਾਂ ਨੂੰ, ਪਹਾੜੀ ਰਾਜਾਂ ਨੂੰ, ਜਿਹੜਾ ਕਾਨੂੰਨ ਬਣਾਇਆ ਸੀ ਉਸ ਕਾਨੂੰਨ ਦੀ ਜਿਹੜੀ ਉਹ ਨੀਤੀ ਬਣਾਈ ਹੈ, ਉਦੋਂ ਹਮਾਇਤ ਉਹ ਕੈਬਨਿਟ ਨੇ ਕੀਤਾ ਸੀ ਤੇ ਇਹ ਉਹਦੇ ਵਿੱਚ ਬੈਠੇ ਸੀ।
ਜੀ। ਹੂੰ ਹੂੰ।
ਅੱਜ ਇਹ ਕਹਿੰਦੇ ਜੀ ਸਾਡੀ ਇੰਡਸਟਰੀ ਚਲੀ ਗਈ ਸਾਡੀ, ਕਿਉਂਕਿ ਸਾਡੇ ਕੋਲ ਛੋਟਾ ਹੀ ਹੈ ਨਹੀਂ, ਸਾਡੇ ਕੋਲ ਟੈਕਸ ਵਾਲੇ ਹੈ।
ਜੀ।
ਉੱਤਰਾਖੰਡ ਹੈ, ਹਿਮਾਚਲ ਪ੍ਰਦੇਸ਼ ਹੈ, ਇੱਥੇ ਟੈਕਸਾਂ ਦੇ ਵਿੱਚ ਛੋਟ ਦਿੱਤੀ ਤੇ ਪੰਜਾਬ ਦੀ ਬਹੁਤੀ ਇੰਡਸਟਰੀ ਜਿਹੜੀ ਉੱਤਰਾਖੰਡ ਦੇ ਵਿੱਚ ਤੇ ਹਿਮਾਚਲ ਚਲੀ ਗਈ ਹੈ। ਹੁਣ ਤਾਂ ਹਾਲਤ ਇਹ ਬਣੇ ਪਏ ਹੈ ਕਿ ਪੰਜਾਬ ਦੇ ਬਹੁਤੇ ਜਿਹੜੇ ਹੈਗੇ ਹੈ ਇੰਡਸਟਰੀਲਿਸਟ ਤੇ ਯੂਪੀ ਵੱਲ ਨੂੰ ਮੂੰਹ ਕਰੀ ਜਾਂਦੇ ਹੈ। ਇਹਨਾਂ ਨੂੰ ਤਾਂ ਇਹ ਹੈ ਜਿਹੜੀ ਜਿਹੜੀ ਇਹਨਾਂ ਨੂੰ ਚੀਜ਼ ਚਾਹੀਦੀ ਹੁੰਦੀ ਹੈ ਕਿ ਸਾਨੂੰ ਵਜ਼ੀਰੀਆਂ ਬਜ਼ੁਰਗਾਂ ਦੇ ਦਿਓ, ਵਾਕਈ ਅਸੀਂ ਠੀਕ ਕਰ ਲਾਂਗੇ ਗੱਲ।
ਤੇ ਜਦੋਂ SYL ਦੀ ਆਪਾਂ ਗੱਲ ਕਰਦੇ ਆ, SYL ਜਦੋਂ ਬਣਾਈ ਗਈ ਹੈ, SYL ਜੋ ਇੰਦਰਾ ਗਾਂਧੀ ਨੇ ਕੀਤਾ ਕਰਾਇਆ ਉਹ ਇੱਕ ਵੱਖਰੀ ਹੈ। ਜਦੋਂ SYL ਵਾਸਤੇ ਜ਼ਮੀਨ ਅਕਵਾਇਰ ਕੀਤੀ ਗਈ ਹੈ, ਉਦੋਂ ਅਕਵਾਇਰ ਕਰਨ ਵਾਸਤੇ ਪ੍ਰਵਾਨਗੀ ਕਿਹਨੇ ਦਿੱਤੀ ਸੀ? ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁੰਦੇ ਸੀ ਔਰ ਹਰਿਆਣਾ ਦੀ ਵਿਧਾਨ ਸਭਾ ਦਾ ਰਿਕਾਰਡ ਪਿਆ ਹੈ, ਜਿੱਥੇ ਚੌਧਰੀ ਦੇਵੀ ਲਾਲ ਕਹਿੰਦੇ ਆ ਕਿ ਮੇਰੀ ਦੋਸਤੀ ਕਰਕੇ ਬਾਦਲ ਸਾਹਿਬ ਨੇ ਜ਼ਮੀਨ ਅਕਵਾਇਰ ਕਰਨ ਵਾਸਤੇ ਸਾਥੋਂ ਪੈਸੇ ਲੈ ਲਿਆ, ਕਰੋੜ ਕੇ 2 ਕਰੋੜ ਰੁਪਈਆ ਉਦੋਂ ਲਿਆ ਸੀ ਐਕੁਜੀਸ਼ਨ ਦਾ ਕਿਸਾਨਾਂ ਨੂੰ ਪੇ ਕਰਨ ਵਾਸਤੇ। ਹੁਣ ਦੂਜੇ ਪਾਸੇ ਆ ਜਾਓ, ਕੱਲ ਮੈਂ ਧਰਮਵੀਰ ਗਾਂਧੀ ਦੀ ਇੱਕ ਇੰਟਰਵਿਊ ਸੁਣੀ ਜਾਂਦਾ ਸੀ, ਉਹ ਕਹਿੰਦਾ ਸੀ, ਧਰਮਵੀਰ ਗਾਂਧੀ ਕਹਿੰਦਾ ਸੀ ਕਿ ਰਾਜਪੁਰੇ ਨੂੰ ਚੰਡੀਗੜ੍ਹ ਨਾਲ ਜੋੜਨ ਵਾਸਤੇ, ਜਿਹਦਾ ਮਤਲਬ ਹੈ ਕਿ ਫਿਰੋਜ਼ਪੁਰ, ਗੰਗਾਨਗਰ, ਬਠਿੰਡਾ ਇਹ ਸਾਰੇ ਅਸੀਂ ਜਿਹੜੇ ਚੰਡੀਗੜ੍ਹ ਨਾਲ ਜੁੜ ਜਾਂਗੇ, ਬਗੈਰ ਟੋਲ ਟੈਕਸ ਦਿੱਤੇ ਟ੍ਰੇਨ ਤੇ ਚੜ੍ਹ ਕੇ ਸਵੇਰੇ ਆਪਣਾ ਕੰਮ ਧੰਦਾ ਕਰਕੇ ਰਾਤ ਨੂੰ ਆਪਦੇ ਘਰ ਆ ਜਾਓਗੇ ਜੇ ਇਥੋਂ ਟ੍ਰੇਨ ਚੱਲਦੀ ਹੁੰਦੀ। ਉਹਦੇ ਵਾਸਤੇ ਸਾਰਾ ਕੰਮ ਮੁਕੰਮਲ ਹੋ ਗਿਆ ਸੀ, ਸਿਰਫ 48 ਕਰੋੜ ਰੁਪਏ ਲੱਗਣੇ ਸੀ ਜ਼ਮੀਨ ਅਕਵਾਇਰ ਕਰਨ ਵਾਸਤੇ। ਔਰ ਉਹ 48 ਕਰੋੜ ਰੁਪਏ ਵੀ ਦੇਣੇ ਸੀ, ਜ਼ਮੀਨ ਅਕਵਾਇਰ ਕਰਨੀ ਸੀ ਪੰਜਾਬ ਸਰਕਾਰ ਨੇ। ਉਦੋਂ ਪ੍ਰਕਾਸ਼ ਸਿੰਘ ਬਾਦਲ ਹੁੰਦੇ ਸੀ ਪੰਜਾਬ ਦੇ ਮੁੱਖ ਮੰਤਰੀ ਤੇ ਉਹਨਾਂ ਨੇ ਜ਼ਮੀਨ ਅਕਵਾਇਰ ਨਹੀਂ ਕੀਤੀ। ਉਦੋਂ ਬਾਅਦ ਵੀ ਇਹ ਮੁੱਖ ਮੰਤਰੀ ਰਹੇ ਆ, ਜ਼ਮੀਨ ਅਕਵਾਇਰ ਨਹੀਂ ਕੀਤੀ। ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਆ, ਜ਼ਮੀਨ ਅਕਵਾਇਰ ਨਹੀਂ ਕੀਤੀ। ਭਗਵੰਤ ਮਾਨ ਮੁੱਖ ਮੰਤਰੀ ਬਣੇ ਵੇ ਹੈ, ਅੱਜ ਵੀ ਹੈਗਾ, ਜ਼ਮੀਨ ਅਕਵਾਇਰ ਨਹੀਂ ਕੀਤੀ। ਕਿਉਂ ਨਹੀਂ ਕੀਤੀ? ਕਿਉਂਕਿ ਟਰਾਂਸਪੋਰਟ ਲਾਬੀ ਨੂੰ ਨੁਕਸਾਨ ਹੁੰਦਾ ਸੀ ਤੇ ਟਰਾਂਸਪੋਰਟ ਜਦ ਟਰਾਂਸਪੋਰਟਰ ਆਪ ਸੀ ਪੰਜਾਬ ਦੇ ਕਰਤਾ ਧਰਤਾ, ਤਾਂ ਜੇ ਦੂਜੇ ਸੀ ਤੇ ਫਿਰ ਹਿੱਸਾ ਪੱਤੀ ਉੱਥੇ ਵੀ ਪਹੁੰਚ ਜਾਂਦਾ ਸੀ। ਇਸ ਕਰਕੇ ਨਹੀਂ ਇਹ ਸਾਰਾ ਕੁਝ ਹੋਇਆ। ਸੋ ਇਹ ਕਹਿਣ ਦੀਆਂ ਗੱਲਾਂ ਕੁਝ ਹੋਰ ਹੁੰਦੀਆਂ, ਕਰਨਾ ਕਰਾਉਣਾ।